ਕੱਖ ਜਵਾਕ ਜੇ ਜਮਾ ਨਹੀਂ ਡੱਕਾ ਤੋੜਦੇ, ਆਪ ਨੂੰ ਵੱਢਣੇ ਪੈਂਦੇ ਆ ਸਾਰੇ। ਨਾਲੇ ਕਿਹਾ ਵੀ ਭਾਈ ਤੜਕੇ ਕੇ ਸਨੇਹਾ ਕੱਖ ਵੱਢ ਦਿਆ ਕਰੋ। ਹਾਂ, ਕਿਹਦਾ ਆ ਗਿਆ ਕਾ ਜਵਾਕਾਂ ਨੇ ਹੋਰ ਹੀ ਇਹ ਲੈ ਕੇ ਦੇਤਾ ਫੋਨ। ਵੇਤ ਨਹੀਂ। ਹੈਲੋ,
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ, ਹੋਰ ਸਿੰਦਰੇ ਠੀਕ ਆ?
ਹਾਂ ਠੀਕ ਆ ਬਾਈ, ਹੋਰ ਤੂੰ ਦੱਸ ਘਰ ਪਰਿਵਾਰ ਠੀਕ ਆ?
ਹਾਂ, ਸਾਰੇ ਠੀਕ ਆ ਭਾਈ, ਵਧੀਆ। ਬਸ ਖੇਤ ਸੀ, ਕੱਖ ਵੱਢਦਾ ਸੀ।
ਕੱਖ ਵੜਦਾ ਸੀ।
ਹੋਰ ਹੁਣ ਜਵਾਕ ਇਹਦਾ ਕਰਦੇ ਨਹੀਂ ਕੁਛ, ਇਹਦਾ ਤੜਕੀ ਆਪ ਨੂੰ ਵੱਢਣੇ ਪੈਂਦੇ ਆ। ਹੋਰ ਸੁਣਾ ਤੂੰ?
ਹੋਰ ਤਾਂ ਠੀਕ ਆ ਬਾਈ, ਚਲ ਕੋਈ ਨੀ, ਨਿਆਣੇ ਨੇ ਜਵਾਕ ਆਪੇ ਲੱਗ ਜਾਣਗੇ ਕਰਨ, ਕੋਈ ਨੀ।
ਚੱਲ ਕੋਈ ਨਾ ਭਾਈ, ਇਹਦਾ ਕਰਨੀ ਪਊ ਹੁਣ।
ਤੇ ਉਹ ਮੈਂ ਤਾਂ ਹੀ ਹਾਂ, ਮੈਂ ਤਾਂ ਹੀ ਫੋਨ ਕੀਤਾ ਸੀ ਬਾਈ, ਮੈਂ ਤੁਸੀਂ ਆਓਗੇ ਸੰਧਾਰਾ ਲੈ ਕੇ?
ਹਾਂ ਭਾਈ।
ਮੈਂ ਕਿਹਾ ਦੀਵਾਲੀ ਆ ਗਈ।
ਹਾਂ, ਦੀਵਾਲੀ ਆਵਾਂਗੇ ਭਾਈ ਤਾਂ।
ਅੱਛਾ, ਤੂੰ ਆਏਗਾ ਇਸ ਫਿਰ?
ਹਾਂ ਹਾਂ, ਮੈਂ ਹੀ ਆਉਂਗਾ।
ਅੱਛਾ, ਕਦੋਂ ਆਏਗਾ ਬਾਈ ਫਿਰ?
ਹਾਂ ਹਾਂ, ਦੇਖਦਾ ਮੈਂ ਅੱਜ ਹੀ ਦੇਖਦਾ, ਮੈਂ ਕਰਦਾ ਗੱਲ।
ਅੱਜ ਹੀ ਆਏਗਾ?
ਹੋਰ ਫਿਰ ਅੱਜ ਆ ਜਾਂਦੇ ਆ।
ਚਲ ਅੱਜ ਹੀ ਆ ਜਾ ਬਾਈ ਫਿਰ, ਆਇਆ ਨਾ ਫਿਰ ਅਸੀਂ ਵੀ ਜਾਣਾ ਗਾਹਾਂ, ਮੇਰੀ ਨਣਦ ਉਡੀਕਦੀ ਆ ਵੀ ਉਹਦੀ ਕੁੜੀ ਦਾ ਨਾ ਬਾਹਰ ਨੂੰ ਜਾਣਾ।
ਅੱਛਾ ਅੱਛਾ, ਨਾ ਕੋਈ ਨਾ ਭਾਈ, ਫਿਰ ਅੱਜ ਹੀ ਆ ਜਾਂਦਾ ਮੈਂ।
ਹਾਂ, ਸਾਨੂੰ ਉਡੀਕਦੀ ਆ, ਫਿਰ ਸਾਨੂੰ ਵੀ ਜਾਣਾ ਪਊ ਬਾਈ ਸੰਧਾਰਾ ਲੈ ਕੇ।
ਹੋਰ? ਹਾਂ ਹਾਂ, ਚਲੋ ਤਾਂ ਫਿਰ ਕਰਨੇ ਆ ਭਾਈ, ਹੁਣ ਤਿਉਹਾਰ ਆ ਗਿਆ, ਸਾਰਾ ਕੁਝ ਹੀ ਕਰਨਾ ਪੈਂਦਾ।
ਹਾਂ, ਉਹ ਤਾਂ ਹੈ।
ਹੋਰ ਸੁਣਾ, ਘਰੇ ਠੀਕ ਆ ਸਾਰੇ?
ਚੱਲ ਹਾਂ, ਹੋਰ ਤਾਂ ਬਾਈ ਠੀਕ ਠਾਕ ਆ, ਸਭ ਠੀਕ ਠਾਕ ਆ, ਤੂੰ ਦੱਸ?
ਹਾਂ ਬਸ ਵਧੀਆ ਭਾਈ, ਕੋਈ ਨਾ ਮੈਂ ਕਰਕੇ ਨਾ ਘਰੇ ਰਹਿ ਫਿਰ ਦੇਖਦਾ, ਮੈਂ ਆਈ ਜਾਂਦਾ ਅੱਜ, ਫੜਾ ਜਾਂਦਾ ਸਮਾਨ ਭਾਈ ਤੇਰਾ।
ਹਾਂ ਬਾਈ, ਫਿਰ ਆ ਜੀ, ਫਿਰ ਆ ਜੀ ਹੈਂ।
ਹਾਂ ਹਾਂ, ਕੋਈ ਨਾ ਕੋਈ ਨਾ।
ਨਾਲੇ ਮਿਲ ਜੀ, ਕਿੰਨੇ ਚਿਰ ਹੋ ਗਿਆ ਗੇੜਾ ਮਾਰੇ ਨੂੰ, ਬਹਾਨੇ ਨਾਲ ਆ ਜਾਏਗਾ।
ਹਾਂ ਚੱਲ ਕੋਈ ਨਾ ਭਾਈ, ਨਾਲੇ ਮਿਲ ਲਾਂਗੇ।
ਹੈਂ, ਉਹੀ ਤਾਂ ਗੱਲ ਸੀ, ਮਸਾਂ ਤਾਂ ਦੀਵਾਲੀ ਆਈ ਆ।
ਹੋਰ? ਹਾਂ ਹਾਂ, ਤਿਉਹਾਰ ਤਾਂ ਹੁੰਦਾ ਹੀ ਆ।
ਤਿਉਹਾਰ 'ਚ ਮਿਲਿਆ ਜਾਂਦਾ, ਊਂ ਕਿੱਥੇ ਟਾਈਮ ਲੱਗਦਾ ਬਾਈ।
ਹਾਂ ਹਾਂ, ਊਂ ਤਾਂ ਭਾਈ ਕਾਹਨੂੰ ਟਾਈਮ ਲੱਗਦਾ, ਊਂ ਤਾਂ ਕੰਮਾਂ ਕਾਰਾਂ 'ਚ ਹੀ ਉਲਝ ਜਾਂਦੇ ਆ ਬਸ, ਕਿਤੇ ਆਹ ਕਰ ਲੈ, ਕਿਤੇ ਉਹ ਕਰ ਲੈ।
ਕੰਮ ਤਾਂ ਸਾਰੀ ਉਮਰ ਨੀ ਮੁੱਕਦੇ ਬੰਦੇ ਦੇ, ਕੋਈ ਮੁੱਕਦੇ ਆ।
ਹੋਰ? ਹਾਂ ਹਾਂ,
ਸਾਰੀ ਉਮਰ ਬੰਦਾ ਕੰਮ ਕਰ ਮਰ ਜਾਂਦਾ।
ਨਾ ਨਾ ਠੀਕ ਆ ਭਾਈ। ਹੋਰ?
ਹਾਂ, ਹੋਰ ਤਾਂ ਹੋਰ ਤਾਂ ਬਾਈ ਠੀਕ ਆ, ਤੂੰ ਉਹ ਤਾਂ ਠੀਕ ਆ ਬਾਈ, ਬਸ ਆਪ ਖੇਤਾਂ ਵੱਲ ਗਿਆ ਹੋਇਆ।
ਹੋਰ ਬਾਈ ਦਾ ਕੀ ਹਾਲ ਆ? ਠੀਕ ਆ ਬਾਈ? ਅੱਛਾ ਅੱਛਾ, ਠੀਕ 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 ਆ।
ਹਾਂ ਹਾਂ, ਚਲੋ ਬਾਈ ਠੀਕ ਆ, ਕੰਮ ਜਿਹਾ ਕਰੀ ਜਾਂਦੀ ਸੀ, ਮੈਂ ਕਿਹਾ ਚੱਲ ਪੁੱਛ ਲਾਂ ਇੱਕ ਵਾਰ।
ਹਾਂ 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 ਹਾਂ, ਠੀਕ ਆ ਭਾਈ। ਹਾਂ ਹਾਂ, ਨਾ ਆਉਣਾ ਭਾਈ ਮੈਂ, ਠੀਕ ਆ, ਠੀਕ, ਓਕੇ।
ਚੱਲ ਠੀਕ ਆ, ਅੱਜ ਫਿਰ ਟਾਈਮ ਨਾਲ। ਹਾਂ ਠੀਕ ਆ, ਚੰਗਾ ਓਕੇ।
ਹਾਂ ਚੰਗਾ ਭਾਈ, ਚੰਗਾ। ਲੈ, ਉਹ ਕੁੜੀ ਦਾ ਫੋਨ ਆ ਗਿਆ, ਇਹ ਵੀ ਹੁਣ ਜਾਣਾ ਪਊ ਸੰਧਾਰਾ ਲੈ ਕੇ। ਚਲੋ ਵੱਢ ਲੈਂਦਾ ਪਤਾ, ਕੱਖ ਜਿਹੇ ਰਹਿ ਗਏ ਥੋੜੇ, ਖਾਵਾਂਗੇ।
ਲੈ ਪੁੱਤ ਖਾਣੀ ਤੇ ਦਾਲਾਂ ਕਿਹੜਾ ਹੈਗੀਆਂ ਨੇ, ਤੜਕਾ ਚੀਰਦਾ ਆ। ਜਿਹੜਾ ਕੁਛ ਧਰਨਾ ਸੀ ਉਹ ਫੜਾ ਕੇ ਗਈ। ਗੋਭੀ ਗੋਭੀ ਕੀ ਆ ਗਈ, ਮੇੜ ਦਾ ਪਰੇ ਦਵਾ ਦਵਾ।
ਓਏ ਹੋਏ ਹੋਏ।
ਲੈ ਵੱਡੇ ਪੱਠੇ।
ਹੋਰ ਉਹਦਾ ਵੱਢਣੀ ਆ, ਜਵਾਕ ਇਹਦਾ ਵੱਢਦੇ ਨੀ।
ਚੱਲ ਕੋਈ ਨਾ, ਨਿਆਣੇ ਨੇ ਜਵਾਕ, ਹੁਣ ਕਿੱਥੇ ਵੱਢਦੇ ਨੇ ਜਵਾਕ।
ਹੋਰ ਹੁਣ ਚੱਲ ਇੱਕੋ ਤੈਨੂੰ ਮੈਂ ਐਂ ਕਹਿੰਦਾ ਸੀ, ਉਹ ਸਿੰਦਰ ਦਾ ਫੋਨ ਆਇਆ ਸੀ ਆਪਣੀ ਦਾ।
ਹਾਂ, ਲੈ ਛਿੰਦਰ ਦਾ ਫੋਨ ਆਇਆ ਸੀ।
ਹੋਰ? ਹੋਰ
ਅੱਛਾ,
ਉਹ ਕਹਿੰਦੀ ਦੀਵਾਲੀ ਦਾ ਸੰਧਾਰਾ ਮੈਨੂੰ ਦੇ ਜਾਓ।
ਆਏ ਕਰ ਪੁੱਤ, ਆ ਕੱਪੜੇ ਲੈ ਜਾ ਅੰਦਰ। ਆ ਨਾਲੇ ਮੈਨੂੰ ਲੱਗਦਾ ਤੇਰੇ ਭੂਆ ਦਾ ਫੋਨ ਆਇਆ ਤੇ ਡੈਡੀ ਨੇ ਜਾਣਾ ਹੋਊਗਾ।
ਆਹ ਕੱਪੜੇ ਕਰਦੇ ਪੁੱਤ ਮੇਰੇ ਪ੍ਰੈਸ ਜਾਵਾਂ ਤੇਰੇ ਭੂਆ ਕੋਲੇ।
ਪ੍ਰੈਸ ਜੇ ਕਰਦੀ।
ਹੋਰ ਕੁਛ ਨਹੀਂ, ਉਹ ਤਾਂ ਬਸ ਆਈਂ ਕਹਿੰਦੀ ਸੀ, ਕਹਿੰਦੀ ਆ ਜਾਓ ਦੀਵਾਲੀ ਦੇ ਜਾਓ।
ਫਿਰ ਕੀ ਕਹਿੰਦੀ? ਅੱਛਾ, ਫਿਰ ਉਹ ਤਾਂ ਹੁੰਦੇ ਕੀ ਆਉਣੀ ਦੀਵਾਲੀ ਤਾਂ ਹੁਣ ਉਹ ਤਾਂ ਜਾਣਾ ਹੀ ਪਊਗਾ।
ਹੋਰ ਉਹ ਕਹਿੰਦੀ ਫਿਰ ਅਸੀਂ ਗਾਹਾਂ ਜਾਣਾ, ਉਹਦੇ ਨਣਦ ਨੇ ਬਾਹਰ ਜਾਣਾ ਨਾ, ਉਹਨਾਂ ਨੇ ਕੁੜੀ ਨੇ ਉਹਨਾਂ ਦੀ ਨੇ।
ਅੱਛਾ ਚੱਲ ਠੀਕ ਆ, ਐਂ ਕਰਿਓ, ਆ ਹੁਣ ਜਾਊਂਗਾ ਨਾ, ਆ ਨਾਨਕ ਸੱਕ ਜੀ ਵਾਲੀ ਗੱਲ ਕਰ ਹੀ ਆਇਓ।
ਹੋਰ ਹੂੰ ਚੱਲ ਕੋਈ ਨਾ, ਉਹ ਵੀ ਬਹਿ ਕੇ ਪੁੱਛ ਲਊ ਉਹਨੂੰ ਕੀ ਕਹਿੰਦੀ ਆ।
ਕੋਈ ਨਾ, ਨੀ ਤੁਸੀਂ ਤਾਂ ਪਿਲਪਲਾ ਮੱਥਾ ਰੱਖਦੇ ਹੋ, ਫਿਰ ਆਹ ਗਿੱਲਾ ਪੀਹਣ ਜਾ ਪੈ ਜਾਂਦਾ, ਤੈਨੂੰ ਨੀ ਪਤਾ ਫਿਰ ਮਗਰੋਂ।
ਉਹ ਨਹੀਂ, ਗੱਲ ਕਰਕੇ ਆਊਂ ਹੁਣ ਮੈਂ ਉਹਦੇ ਨਾਲ।
ਗੱਲ ਪਹਿਲਾਂ ਕਰੀ ਚੰਗੀ ਹੁੰਦੀ ਆ।
ਹੋਰ ਨਾ ਕੋਈ ਨਾ ਕੋਈ ਨਾ ਕਰੇ ਆਊਂ ਗੱਲ ਉਹਦੇ ਨਾਲ।
ਆਹੋ ਆਹੋ
ਹੋਰ ਚੱਲਦੇ ਆ ਮੈਂ ਦੀਵਾਲੀ ਜਾਣ ਦਾ ਟਾਈਮ ਹੈਗਾ ਅੱਜ।
ਆਹੋ ਆਹੋ, ਜਾ ਹੀ ਆਓ ਹੁਣ ਤੁਸੀਂ।
ਹੋਰ ਹੂੰ ਹੂੰ ਲਿਆ ਪੁੱਤ ਕੱਪੜੇ। ਹੋਰ ਚਲ ਮੈਂ ਨਹਾ ਲਾਂ ਤੇ ਕੁਝ ਕਹਿ ਦੀ, ਕੱਖ ਤਾਂ ਮੈਂ ਵੱਢਿਆ ਆ ਉੱਥੇ। ਹੋਰ ਉਹਨਾਂ ਨੂੰ ਚੱਕ ਲੈਣਗੇ ਕੱਖ।
ਆ ਤੜ ਅੱਛਾ ਤੇ ਹਾਂ ਮ- ਮੁੰਡੇ ਨੂੰ ਕਹੀ ਦੂੰ ਮੈਂ, ਕੋਈ ਨਾ ਚੱਕ ਲੂ, ਤੂੰ ਕੱਖਾਂ ਦਾ ਫਿਕਰ ਨਾ ਕਰ, ਤੂੰ ਜਾਇਆ ਕੁੜੀ ਕੋਲੇ।
ਹਾਂ ਹੋਰ ਹੋਰ ਹਾਂ ਹੋਰ ਚੱਲ ਮੈਂ ਜਾਂਦਾ।
ਆਹੋ, ਉਹ ਜਲ ਜਲ ਕਰੀ ਜਾਣਗੇ। ਲੈ ਪੁੱਤ ਐ ਕਰ, ਆ ਲੈ ਜਾ ਅੰਦਰ ਤੇ ਮੈਨੂੰ ਉਹ ਫੜਾ, ਕੀ ਗੋਭੀ ਗੁੱਭੀ ਧਰਨੀ ਆ, ਕੀ ਧਰਨੀ ਆ? ਆ ਤੜਕਾ ਤਾਂ ਮੈਂ ਚੀਰਤਾ।
ਕੋਈ ਨੀ ਮੈਂ ਕੱਟ ਲੈਣੀ।
ਮੈਂ ਕੱਟ ਦਿੰਦੀ ਹੁਣ ਬੈਠੀ ਬੈਠੀ ਦੱਸ। ਚੱਲ ਤੂੰ ਕੱਟ ਲਾ ਭਾਈ ਫਿਰ, ਹੋਰ ਕੀ ਆ ਫਿਰ ਹੁਣ। ਲੈ ਵਧੀਆ, ਲੈ ਆ ਮਸ਼ੀਨ ਨਾ ਐਂ ਗੇੜੇ ਆਈ ਜਾਂਦੇ ਨੇ ਉਹਨੂੰ ਹੈ, ਵਾਧੂ ਦੀ ਵਿਚਲੀ ਫੂਕੀ ਆ, ਅੰਦਰ ਹੀ ਵੜ ਕੇ ਬਹਿ ਜਾਂਦੇ ਸੌਰੀ। ਕਿਹੜਾ ਵੇਲਾ ਹੋ ਗਿਆ ਅੰਦਰ ਬੜੇ ਨਿਕਲਿਆ ਹੁਣ ਸਦੇਹਾਂ ਦੇ ਸੰਧਾਰਾ, ਧੁੱਪ ਚੜੀ ਜਾਂਦੀ ਆ। ਲੈ ਆ ਗਏ ਭਾਈ।
ਹਾਂ ਬੇਬੇ। ਭਾਬੀ ਪਾਣੀ ਲਿਆ ਕੇ ਨਹੀਂ ਗਲਾਸ?
ਲੈ ਲਿਆ ਦੇ ਇਹਨੂੰ ਪਾਣੀ, ਕੰਮ ਕਰਕੇ ਆਇਆ ਵਿਚਾਰਾ।
ਖੇਡ ਕੇ ਆਇਆ ਮੈਂ ਬੇਬੇ, ਤੈਨੂੰ ਕੀ ਪਤਾ।
ਲੈ ਖੇਡ ਕੇ ਆਇਆ, ਤੂੰ ਨਿਆਣਾ ਹੁਣ ਖੇਡਣ ਨੂੰ?
ਲੈ, ਹੁਣ ਨਿਆਣੀ ਖੇਡਦੇ ਹੁੰਦੇ ਆ, ਐਂ ਮਰੀ ਜਾਂਦੀ ਪਹਿਲਾਂ।
ਲਾਹੌਰ ਪੁੱਤ ਨਿਆਣੇ ਖੇਡਦੇ ਨੇ ਗਲੀਆਂ 'ਚ ਤਾਂ।
ਓਏ ਆ ਜਾ ਭਾਬੀ, ਤੇ ਲੱਗੀ ਪਈ ਆ ਮੈਨੂੰ।
ਲੈ ਤੇ ਲੱਗੀ ਪਈ ਆ ਇਹਨੂੰ ਗਾਹਾਂ ਦੀ।
ਬਾਪੂ ਕਿੱਧਰ ਗਿਆ? ਦੀਂਦਾ ਨਹੀਂਗਾ।
ਬਾਪੂ ਤੇਰਾ ਪੱਠੇ ਵੱਢ ਕੇ ਆਇਆ ਆ, ਨਾਲੇ ਮੈਨੂੰ ਗਾਲਾਂ ਪਵਾਈ ਜਾਂਦਾ, ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰ।
ਖੜ ਜਾ, ਮੈਨੂੰ ਪਹਿਲਾਂ ਪਾਣੀ ਪੀ ਲੈਣ ਦੇ।
ਪਾਣੀ ਪੀ ਲੈਣ ਦੇ,
ਹੂੰ ਅੱਖ ਵੜ ਤੇ ਅੱਜ ਬਾਪੂ ਨੇ।
ਵੜ ਤੇ ਪੱਠੇ ਚੱਕ ਲਈ ਤੂੰ। ਆਹੋ,
ਕੋਈ ਨਾ ਤਾਂ ਮੈਂ ਚੱਕ ਲੂੰਗਾ, ਦੋ ਮਿੰਟ ਦਾ ਕੰਮ ਆ ਮੇਰਾ।
ਉਹ ਤੇ ਭੂਆ ਕੋਲ ਜਾਂਦਾ ਸੰਧਾਰਾ ਦੇਣ ਜਾਂਦਾ।
ਕਿਉਂ ਉੱਥੇ ਕਰਨੇ ਆਂਦਾ ਉਹ? ਉਹ ਕਾਹਦੇ ਵਾਸਤੇ?
ਲੈ ਸੰਧਾਰਾ, ਖੰਡ ਖੇਡਨੇ, ਡੱਬਾ ਹੈ,
ਉਹਦਾ ਲੱਪੂ ਆਪ ਹੀ ਲੈ ਲੂਗੀ।
ਸੂਟ ਹੈ ਕਮਲਾ
ਖੰਡ ਖੇਡਣੇ ਵੈਸੇ ਬਾਪੂ ਐਡੀ ਦੂਰ ਜਾਊਗਾ।
ਬੇ ਸੰਧਾਰਾ ਹੁੰਦਾ ਪੁੱਤ।
ਉਹ ਚ ਕੀ ਕੀ ਹੁੰਦਾ ਫਿਰ ਬੇਬੇ ਸੰਧਾਰੇ ਚ?
ਆ ਜਿਹਦੇ ਮਾਮੇ ਨਾਨੇ ਹੁੰਦੇ ਨੇ, ਕੋਈ ਮਾੜਾ ਮੋਟਾ ਪਾਣੀ ਮਾਰਦਾ, ਉਹੀ ਲੈ ਕੇ ਆਉਂਦੇ ਨੇ ਪੁੱਤ ਸੰਧਾਰਾ।
ਉਹ ਠੀਕ ਆ ਯਾਰ ਬੇਬੇ, ਹੁਣ ਤੂੰ ਹੀ ਨਾ ਸੁਣਾਈ ਜਾ। ਭਾਬੀ ਉੱਠੀ ਸੀ ਕੋਲੇ ਨਹੀਂ ਮਰੀ ਥੋੜੀ ਬੋਲ ਪਾ, ਕੋਈ ਨਾ।
ਖੜੀ ਰਹੇ ਫਿਰ, ਹੌਲੀ ਬੋਲ ਪਾ, ਤੈਨੂੰ ਬਾਹਲਾ ਨੀ ਦਰਦ ਜਾਂਦਾ
ਨਾਲੇ ਤੈਨੂੰ ਪਤਾ ਜਦੋਂ ਉਹ ਵਿਚਾਰੀ ਤੈਨੂੰ ਕੁਛ ਕਹਿੰਦੀ ਹੈਗੀ? ਪਹਿਲਾਂ ਮੈਨੂੰ ਐਂ ਦੱਸ, ਕਦੇ ਕਿਹਾ ਉਹਨੇ ਤੈਨੂੰ ਕੁਛ? ਐਵੇਂ ਬੋਲ ਸੁਣਾਈ ਨੇ
ਬੇ ਤੂੰ ਬਹਿ ਜਾ ਟਿੱਕੇ, ਅਜੇ ਮਾਇਨਾ ਮਾੜੇ ਮੋਟੇ ਬੋਲਾਂ ਨਾ ਸਿਰ ਤੇ ਚੜ ਜਾ ਤੁਸੀਂ ਸਾਰੇ।
ਮੈਨੇ ਮਾਰੀ ਨੇ। ਉਹ ਵਿਚਾਰੀ ਨੇ ਕਦੇ ਕੁਛ ਨਹੀਂ ਕਿਹਾ ਤੈਨੂੰ।
ਜਾਂ ਚੱਕ ਲੈ ਪੱਠੇ ਜਾ ਕੇ ਭੱਜ ਜਾ।
ਕਿਹਾ ਤੈਨੂੰ।
ਚੱਕ ਲਾ ਪੱਠੇ।
ਸਾਰੀ ਉਮਰ ਸਰਗੰਜਾ ਹੋ ਗਿਆ ਬਣਾਉਂਦੀ ਦਾ।
ਕੋਈ ਨਾ ਯਾਰ ਬੇਬੇ, ਤੂੰ ਐਵੇਂ ਨਾ ਤਪਿਆ ਕਰ, ਵਿਚਾਰੀ ਸਾਰਾ ਕੰਮ ਕਰਦੀ ਹੈ ਘਰ ਦਾ। ਆ ਪਹਿਲੇ ਬੋਲ ਪਾਣੀ ਦਾ ਗਲਾਸ ਲਿਆ ਕੇ ਦਿੱਤਾ ਨਾ ਮੈਨੂੰ।
ਫੇਰ ਫੇਰ ਕੀ ਪਰਲੋ ਆ ਗਈ ਜੇ ਪਾਣੀ ਦਾ ਗਲਾਸ ਫੜਾਤਾ ਉਹਨੇ, ਫੇਰ ਕੀ ਹੋ ਗਿਆ?
ਚੱਲ ਚੱਲ ਕੋਈ ਨਾ ਯਾਰ ਬੇਬੇ, ਕਾਖੀ ਚੱਕਣੇ ਇਕੱਲੇ, ਹੋਰ ਤਾਂ ਨਹੀਂ ਕੰਮ ਕੋਈ?
ਨਾ ਹੋਰ ਤਾਂ ਘਰ ਚੋਂ ਕੰਮ ਮੁੱਕ ਗਏ, ਜੇ ਕੰਮ ਕਰ ਲੈ ਭਾਜਾ।
ਓਹੋ, ਪੁੱਠੀ ਲੈ ਜਾ ਕਰ ਗੱਲ, ਪਤਾ ਨਹੀਂ ਕੀ ਭਰਿੰਡਾ ਖਾਨੀ ਆ ਤੜਕੀ ਤੂੰ ਤਾਂ।
ਉੱਠੀ ਲੈ ਜਾ ਕਰ, ਭਰਿੰਡਾ ਖਾਂਦੀ ਐ, ਜਮੀ ਨੀ ਡੱਕਾ ਤੋੜ ਕੇ ਰਾਜੀ ਹੈਗੇ।
ਓਏ ਆ ਜਾ ਹੁਣ, ਪੇਟੀ ਨਹੀਂ ਫੜ ਲਈ, ਪਤਾ ਨਹੀਂ ਕੀ ਕਰਦੀ ਅੰਦਰ।
ਲੈ ਪੇਟੀ ਨੇ ਫੜ ਲਈ ਅਖੇ, ਹੁਣ ਕੁੜੀ ਨੂੰ ਸੂਟ ਨਹੀਂ ਸੀ ਪਾਉਣਾ ਕੱਢ ਕੇ ਚੱਜ ਦਾ।
ਉਹ ਲਿਆ ਹੋਰ। ਉਹ ਫਿਰ ਪਹਿਲਾਂ ਕੱਢਣਾ ਸੀ।
ਲੈ ਪਹਿਲਾਂ ਕੱਢਣਾ ਫੋਨ ਤਾਂ ਹੁਣ ਆਇਆ, ਅੱਜ ਸਾਰਾ ਕੁਝ ਪਾਤਾ ਮੈਂ, ਦੋ ਡੱਬੇ ਲਈ ਜਾਂਦਾ ਹੋਇਆ ਤੇ ਨਾਲ ਚਾਰ ਛਿੱਲੜ ਕੁੜੀ ਨੂੰ ਚੱਜ ਨਾਲ ਦੇ ਦੀ।
ਹੋਰ ਹੁਣ। ਅੱਛਾ, ਉਹ ਤਾਂ ਉੱਥੋਂ ਲੈ ਲੂ ਮੈਂ। ਨਾ ਦੇਉਂ ਦੇਉਂ ਕੋਈ ਨਾ।
ਆਹੋ ਪਤਾ ਵੀ ਲੱਗੇ ਭਾਈ ਆਇਆਗਾ।
ਹਾਂ, ਨਾ ਨਾ ਕੋਈ ਨਾ ਕੋਈ ਨਾ।
ਆਹੋ
ਚੱਲ ਠੀਕ ਆ, ਚੰਗਾ ਮੈਂ ਜਾਇਆ ਮੈਂ।
ਜਾਇਆ ਜਾਇਆ, ਹੁਣ ਨਾ ਖੜ ਜੀ ਕਿਸੇ ਕੋਲ ਜਾਂਦਾ ਹੋਇਆ, ਕਦਰ ਜੇ ਤਾਂ ਲੋਟ ਕਰ ਲਾ ਮਾੜੀ ਜਿਹੀ ਤੁਰ ਜੂਗਾ ਫਿਰ।
ਉਹ ਨਹੀਂ ਨਹੀਂ, ਉਹ ਲੋਟ ਆ। ਤੂੰ ਕਿੱਧਰ ਜਾ ਆਇਆ?
ਮੈਂ ਕਿੱਥੇ ਗਏ ਡੈਡੀ?
ਵੀ ਤੇਰੇ ਨਾਲ ਤਾਂ ਗਿਆ ਸੀ, ਹੁਣ ਤੂੰ ਪੁੱਤ ਵਿਆਹ ਗਿਆ, ਠੀਕ ਆ, ਤੂੰ ਕਬੀਲਦਾਰ ਆ, ਹੁਣ ਘਰੇ ਟਾਈਮ ਨਾਲ ਆ ਜਾ ਕਰ। ਹੋਰ ਮੈਂ ਤਾਂ ਤੇਰੀ ਭੂਆ ਕੋਲੇ ਜਾ ਕੇ ਆਉਣਾ।
ਤੁਸੀਂ ਕਿੱਧਰ ਜਾਂਦੇ ਹੋ?
ਹੋਰ ਹੋਰ ਜਾ ਆਵਾਂ, ਦੇ ਆਵਾਂ ਸੰਧਾਰਾ ਉਹਦਾ।
ਸਿੰਦਰ ਭੂਆ ਦਾ ਚਲ ਜਾਏ ਵਾਹ ਮਿਲੋ ਕੰਮ ਜਾ। ਹਾਂ ਚਲੋ ਠੀਕ ਆ, ਚੰਗਾ ਜੀ।
ਹੋਰ ਚੱਲ ਠੀਕ ਆ।
ਲੈ ਆ ਗਿਆ ਪੁੱਤ,
ਕਿਵੇਂ ਆ?
ਠੀਕ ਆ ਵਧੀਆ। ਕਿੱਧਰ ਭੱਗ ਗਏ?
ਮੈਂ ਵੀ ਪੀਤੇ ਨਾਲ ਗਿਆ ਸੀਗਾ,
ਪੀਤੇ ਨਾਲ ਕੀ ਕਰਨ ਗਏ ਪੁੱਤ?
ਕੰਮ ਸੀ ਥੋੜਾ, ਸਮਾਨ ਸਮੂਨ ਲੈਣ ਗਏ ਸੀ ਬਾਜ਼ਾਰੋਂ।
ਸਮਾਨ? ਸਮਾਨ ਕਾਹਦਾ?
ਸਮਾਨ ਨਾ ਉਹਦੇ ਸਹੁਰਿਆਂ ਨੇ ਆਉਣਾ ਨਾ, ਹੂੰ, ਬਾਹਰੋਂ ਆਏ ਨੇ ਉਹ, ਉਹਨਾਂ ਦੇ ਉਹ ਨਾਲ ਗਿਆ ਸੀ ਮੈਂ ਸਮਾਨ ਸਮੂਨ ਲੈ ਕੇ, ਖਾਣ ਪੀਣ ਦਾ ਸਮਾਨ।
ਅੱਛਾ ਬਾਹਰੋਂ ਆਏ ਨੇ।
ਤਕੜੀ ਬਾਹਲੇ ਬਾਹਲੇ ਤਕੜੇ ਨੇ।
ਅੱਛਾ ਲੈ
ਦੋ ਸਾਲੇ ਦੇ, ਇੱਕ ਕੈਨੇਡਾ ਦਾ, ਇੱਕ ਦੇ ਕੋਲ ਇੱਧਰ ਅਠਾਰਾਂ ਕਿੱਲੇ ਆ, ਕੱਲੀ ਕੁੜੀ ਹੈ।
ਅੱਛਾ ਹਾਂ ਲੈ ਉਹ ਤਾਂ ਹੈ ਪੁੱਤ।
ਹੈਂ,
ਚੱਲ ਕੋਈ ਨੀ ਪੁੱਤ।
ਹੁਣ ਤੂੰ ਐ ਹਿਸਾਬ ਲਾ ਲਾ ਵੀ ਆਹ ਦੀਵਾਲੀ ਤੇ ਘਰ ਭਰ ਦੇਣਗੇ, ਇੰਨਾ ਇੰਨਾ ਕੁਛ ਦੇਣਗੇ।
ਹੂੰ ਲੈ ਚੱਲ ਕੋਈ ਨੀ ਪੁੱਤ, ਕਿਸਮਤ ਹੁੰਦੀ ਆਪਦੀ ਹਨਾ, ਕਰਮਾਂ ਦੀਆਂ ਗੱਲਾਂ ਨੇ। ਹੂੰ ਹਾਂ ਪਾਣੀ ਪੀਣੀ ਕਿ ਚਾਹ ਪੀਣੀ?
ਆ ਪਿਆ ਜੀ।
ਅਮਨਦੀਪ ਚਾਹ ਬਣ ਗਈ?
ਹਾਂਜੀ, ਬਣੀ ਪਈ ਆ ਮੰਮੀ ਜੀ ਬਸ।
ਆ ਲੈ ਕੇ ਘੁੱਟ ਚਾਹ।
ਬਾਪੂ ਕਿੱਧਰ ਬਸ
ਆ ਤੈਨੂੰ ਟੱਕਰੇ ਨੀ?
ਉਹ ਟੱਕਰੇ ਦੱਸਦਾ ਜੀ ਭੂਆ ਕੋਈ ਨਾ।
ਭੂਆ ਕੋਲੇ ਗਿਆ ਤੇਰੇ ਕੋਲ ਫੋਨ ਆ ਗਿਆ ਤੇਰੇ ਭੂਆ ਦਾ, ਉਹਨੇ ਗਾਹਾਂ ਜਾਣਾ।
ਇਹ ਕਿਵੇਂ ਫਿਰ ਮੌਕੇ? ਅੱਛਾ,
ਹੋਰ ਲੈ ਹੋਰ ਹੁਣ ਹੋਰ ਬਾਕੀ ਉਹਦੀ ਨਣਦ ਨੇ ਬਾਹਰ ਜਾਣਾ ਹੈ।
ਹੁੰਦੇ ਅਸੀਂ ਇਹ ਕੀ ਅੱਛਾ ਹਾਂ ਆਓ।
ਆਹੋ ਕੁੜੀ ਨੇ, ਹਾਂ ਕੁੜੀ ਨੇ ਜਾਣਾ।
ਹਾਂ।
ਉਹ ਤੈਨੂੰ ਕਿੰਨੇ ਟਾਈਮ ਦਾ ਮਾਂ ਨੇ ਕਿਹਾ ਹੈਗਾ ਵੀ ਚਾਹ ਲਿਆ ਦੇ, ਤੇ ਹੁਣ ਲਿਆ ਕੇ ਦਿੰਦੀ ਆ। ਤੈਨੂੰ ਪਤਾ ਨਹੀਂ ਲੱਗਦਾ ਕੁਛ ਵੀ ਕੌਣ ਆਏਗਾ ਬਾਹਰੋਂ ਤੇ ਹੁਣ ਚਾਹ ਤੂੰ ਹੁਣ ਲਿਆਉਣੀ ਆ?
ਬਸ ਮੈਂ ਬਸ ਮੈਂ ਬਣਾਈ ਜਾਂਦੀ।
ਬਣਾਈ ਜਾਂਦੀ। ਮੈਂ ਨਹੀਂ ਪੀਣੀ, ਜਾ ਲੈ ਜਾ।
ਚੱਲ ਕੋਈ ਨਾ ਪੁੱਤ, ਤੱਕ ਤੇ ਨਹੀਂ ਜੰਨ ਪਾਣੀ ਪੀ ਲੈ, ਲੈ ਫੜ। ਕੋਈ ਟਾਈਮ ਨਾ ਬਣਾ ਦਿਆ ਕਰ, ਜਦੋਂ ਪਤਾ ਗਾ ਕਿਹੜੇ ਵੇਲੇ ਦਾ ਬੈਠਾ ਝਾਕੀ ਜਾਂਦਾ ਗਾ। ਕੋਈ ਨੀ ਸੁਣਦੀ ਬਸ।
ਤੁਸੀਂ ਨਾਲੇ ਬਾਹਲਾ ਹੀ ਟਾਈਮ ਲਾਇਆ ਏ ਅੱਜ।
ਤੈਨੂੰ ਪੁੱਛਣਾ ਜ਼ਰੂਰੀ ਆ ਕੋਈ ਬਾਹਲਾ ਟਾਈਮ ਲੱਗ ਗਿਆ? ਤੂੰ ਮੇਰੀ ਮਾਂ ਹੈ? ਹਰ ਗੱਲ ਦੱਸਾਂ ਤੇਰੇ ਅੱਗੇ ਤੈਨੂੰ। ਜਾ ਵਗ ਜਾ ਉੱਥੇ। ਕਿੱਥੋਂ ਮੇਰੇ ਤੂੰ ਪੱਲੇ ਪਾਤੀ।
ਚੱਲ ਕੋਈ ਨੀ ਪੁੱਤ, ਉਹ ਬੋਲੀ ਜਾਂਦੀ ਜਦੋਂ ਮੈਂ ਪੁੱਛ ਲਿਆ ਸੀ, ਉਹ ਜਵਾਕ ਦਾ ਮਨ ਦੁਖੀ ਕਰਤਾ।
ਮੈਂ ਅੰਦਰ ਜਾ ਕੇ ਕਰਨਾ ਮੇਰਾ ਕੰਮ।
ਜਾ ਪਾਇਆ ਪੁੱਤ, ਕੋਈ ਨਾ, ਐਵੇਂ ਟੈਨਸ਼ਨ ਨਾ ਲਿਆ ਕਰ ਤੂੰ, ਕੋਈ ਨਾ।
ਉਹ
ਆਹੋ
ਆ ਮੇਰੀ ਬਾਹਰ ਆ।
ਕੋਈ ਨਾ, ਜਵਾਕ ਦਾ ਮਨ ਦੁਖੀ ਕਰਤਾ। ਆ ਉਰੇ ਆ ਨੀ, ਗੱਲ ਸੁਣ ਮੇਰੀ, ਉਰੇ ਆ, ਇੱਥੇ ਬੈਠ। ਇਹਨੂੰ ਹਜੇ ਘਰ ਦੇ ਰੂਲ ਪਤਾ ਨੀ ਲੱਗੇ ਵੀ ਕਿਵੇਂ ਨੇਗੇ, ਹੈ? ਜੇ ਤੈਨੂੰ ਪਤਾ ਵੀ ਜਵਾਕ ਬੈਠਾ ਮੈਂ ਗੱਲ ਕਰੀ ਜਾਂਦੀ ਤੇ ਤੇਰਾ ਬੋਲਣਾ ਵਿੱਚ ਜ਼ਰੂਰੀ ਸੀ ਕੋਈ?
ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ।
ਵੈਸੇ ਦਾ ਮਤਲਬ ਕੀ ਹੋਇਆ? ਜਦੋਂ ਮੈਂ ਘਰ 'ਚ ਵੱਡੀ ਹੈਗੀ ਹੈਗੀ, ਐਵੇਂ ਇਹਨਾਂ ਨੂੰ ਬਾਹਲਾ ਤੰਗ ਜੇ ਕਰਿਆ ਕਰ, ਜਾਂ ਕਰ ਲੈ ਕੰਮ ਰਸੋਈ ਦਾ, ਸਾਰੀ ਦਿਹਾੜੀ ਜ- ਜਰਲੀ ਜਰਲੀ ਕਰੀ ਜਾਂਦੀ ਰਹਿੰਦੀ ਆ।
ਬੇਬੇ,
ਹਾਂ,
ਭਾਬੀ ਨੂੰ ਕੀ ਹੋ ਗਿਆ, ਰੋਈ ਜਾਂਦੀ ਆ ਉਹ?
ਉਹਨੂੰ ਕੀ ਹੋਣਾ, ਚੌਵੀ ਘੰਟੇ ਰੋਂਦੀ ਰਹਿੰਦੀ ਆ ਤਾਂ, ਜਦੋਂ ਮਰਜ਼ੀ ਦੇਖ ਲਾ।
ਹਾਂ, ਕਿਉਂ ਐਂ? ਉਹਦਾ ਦਿਮਾਗ ਹਿੱਲਿਆ ਕਿ ਦਿਮਾਗ ਹਿੱਲਿਆ ਉਹਦਾ, ਐਂ ਰੋਈ ਜਾਂਦੀ ਰਹਿੰਦੀ ਆ ਉਹ? ਕੁਛ ਕਹਿਤਾ ਹੋ ਤੁਸੀਂ ਦੋਨਾਂ ਨੇ?
ਅਸੀਂ ਕੀ ਕਹਤਾ ਵੀ ਉਹਨੂੰ?
ਉਧਰੋਂ ਮੇਰਾ ਭਾਈ ਇਹ ਜਗ੍ਹਾ ਨਾ ਉਹਦੀ ਕਦੇ ਸੁੱਖ ਸਾਂਦ ਪੁੱਛਿਆ, ਨਾ ਕਦੇ ਹੋਰ ਪੁੱਛਿਆ।
ਕਿਉਂ ਭਾਈ ਨੂੰ ਕੀ ਹੋਇਆ?
ਉਹਨੇ ਪੁੱਛਿਆ ਉਹਨੇ ਕਦੇ?
ਨਾ ਤੂੰ ਸਾਡਾ ਨਾ ਕਿਤੇ ਬਣੀ, ਹਾਂ ਸਾਡੀ ਨਾ ਕਿਤੇ ਗੱਲ ਕਰੀ, ਤੂੰ ਸਾਡਾ ਹੋ ਕੇ ਵੀ ਤੂੰ ਉਧਰ,
ਸਾਡਾ ਨਾ ਬਣੀ ਕਦੇ ਚੌਵੀ ਘੰਟੇ ਉਹਨੂੰ। ਅੱਜ ਫੇਰ ਰੋਈ ਜਾਂਦੀ ਆ ਵਿਚਾਰੀ ਉਹ। ਬੇਬੇ, ਉਹਦਾ ਕੀ ਕਸੂਰ ਆ ਬਗਾਨੀ ਧੀ ਦਾ, ਮੈਨੂੰ ਐਂ ਤਾਂ ਦੱਸ ਦੇ, ਕਿਉਂ ਤੁਸੀਂ ਗਲ ਪਏ ਉਹਦੇ ਵਿਚਾਰੀ ਦੇ?
ਫਿਰ ਸਾਡਾ ਕਸੂਰ ਆ ਭਾਈ?
ਫਿਰ ਜੇ ਨਹੀਂ ਉਹਦੇ ਮਾਂ ਪਿਓ ਭਾਈ ਭੈਣ ਹੈਗੇ, ਫਿਰ ਕੀ ਹੋ ਗਿਆ? ਕਿ ਕਿੱਥੇ ਤਾਂ ਤੁਸੀਂ ਉਹਦੇ ਨਾਲ ਪਿਆਰ ਨਾਲ ਵਰਤਣਾ ਸੀ, ਉਹਨੂੰ ਸਮਝਾਉਣਾ ਸੀਗਾ ਬਹਿ ਕੇ, ਕਿ ਤੁਸੀਂ ਉਹਦੇ ਗਲ ਪਈ ਜਾਂਦੇ ਹੋ।
ਫਿਰ ਅਸੀਂ ਹੋਰ ਹੁਣ ਪਿਆਰ ਨੂੰ ਹੁਣ ਉਹਨੂੰ ਪਾਲਕੀ ਚਟਾ ਦਈਏ, ਪੱਖੀ ਝੱਲਦਾ ਕਰੂੰਗੀ ਬਹਿ ਕੇ ਮੈਂ।
ਇੱਕ ਐ ਨਹੀਂ ਕਹਿੰਦਾ ਮੈਂ ਬੇਬੇ, ਮੈਂ ਇੱਕ ਮੇਰਾ ਭਾਈ ਇਹੋ ਜਿਹਾ, ਉੱਤੋਂ ਤਾਂ ਉਹ ਗਲ ਪਈ ਜਾਂਦਾ ਰਹਿੰਦਾ ਚੌਵੀ ਘੰਟੇ ਉਹਦੇ।
ਨਾ ਤੂੰ ਦੋ ਤਿੰਨ ਵਾਰੀ ਕਹਿ ਗਿਆ ਵੀ ਭਾਈ ਆਇਆ ਭਾਈ, ਕਿ ਭਾਈ ਨੂੰ ਕੀ ਹੋਇਆ ਵੇ?
ਭਾਈ ਨੂੰ ਕੀ ਹੋਇਆਗਾ?
ਹੈਂ,
ਕਿੱਥੇ ਲੇਖਾ ਦੋਗੇ ਤੁਸੀਂ ਇਹ ਇਹੋ ਜਿਹਾ ਕੁਝ ਕਰਦੇ ਹੋ ਤੁਸੀਂ? ਚੌਵੀ ਘੰਟੇ ਕਰੀ ਜਾਂਦੇ ਰਹਿਣਾ। ਮੈਂ ਰੋਜ਼ ਦੇਖਦਾ ਗਾ ਇਹੋ ਜਿਹਾ ਕੁਛ ਹੁੰਦਾ ਆਪਣੇ ਘਰੇ। ਨਾਲੇ ਲੋਕ ਕੀ ਸੋਚਦੇ ਹੋਣਗੇ ਬਾਰੇ।
ਤੂੰ ਜਾ ਕੰਮ ਕਰ ਲੈ, ਵਗ ਜਾ,
ਕੰਮ ਕਰਤਾ ਆਪਦਾ। ਇਹੋ ਜਿਹਾ ਕੁਛ ਨਾ ਕਰਿਆ ਕਰੋ, ਮੈਨੂੰ ਜਮਾ ਨਹੀਂ ਵਧੀਆ ਲੱਗਦੀਆਂ ਇਹੋ ਜਿਹੀਆਂ ਗੱਲਾਂ।
ਨਾ ਲੱਗੇ ਵਧੀਆ ਫਿਰ। ਵੱਡਾ ਆਇਆ ਸਾਨੂੰ ਦੱਸਣ ਵਾਲਾ, ਕੱਲ ਦਾ ਚੀਚਣਾ ਸਾਨੂੰ ਸਿਖਾਉਂਦਾ ਹੈ।
ਮਾਮਾ ਜੀ ਦਾ, ਮੰਮੀ, ਆ ਮਾਮਾ ਜੀ ਦਾ ਫੋਨ ਆਈ ਜਾਂਦਾ।
ਲੈ ਫੜਾ।
ਹਲੋ।
ਲੈ, ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ?
ਹੋਰ ਠੀਕ ਹੋ ਜੀ?
ਹਾਂ ਠੀਕ ਆ, ਵਧੀਆ। ਲੈ ਭੂਆ ਨੂੰ ਕਿਵੇਂ ਯਾਦ ਕਰ ਲਿਆ ਵੇ ਤੁਸੀਂ?
ਭੂਆ ਜੀ ਅਸੀਂ ਅੱਜ ਆ ਭੂਆ ਜੀ, ਅਸੀਂ ਅੱਜ ਆ ਰਹੇ ਸੀਗੇ ਜੀ।
ਲੈ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਤਾਇਆ ਵੀ ਨਾਲ ਸੀਗਾ ਜੀ।
ਆ ਜਾਓ ਪੁੱਤ, ਆ ਜਾਓ ਆ ਜਾਓ, ਤੇਰੇ ਡੈਡੀ ਨਾਲ ਹੀ ਲਿਆਈ ਚੰਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਆ ਜਾਓ ਪੁੱਤ, ਆ ਜਾਓ।
ਠੀਕ ਹੈ ਜੀ।
ਲੈ ਇੱਥੇ ਨਾ ਭਾਈ ਮਾਂਜੇ ਮਾਰੀ ਜਾ। ਹਾਂ ਮੇਰੇ ਭਾਈ ਤੇ ਮੇਰਾ ਭਤੀਜਾ ਆਉਂਦੇ ਨੇ, ਤੇ ਐਂ ਕਰ, ਆਹ ਦਵਾ ਦਵਾ ਇੰਨਾ ਕੁ ਇੱਥੇ ਲਾ ਕੇ ਨਾ ਪਰੇ ਕੂੜਾ ਕੱਢ ਕੇ ਤੇ ਆ ਰਸੋਈ 'ਚ ਬਣਾ ਲਾ ਕਰ, ਕੜਾਹੀ ਜੀ ਚਾੜ ਲਾ, ਪਕੌੜੇ ਪਕੌੜੇ 'ਚ ਕੱਢਦੀ ਚਾਰ ਕ।
ਹਾਂਜੀ। ਠੀਕ।
ਆ ਭਾਈ ਨੂੰ ਮੇਰੇ ਨੂੰ ਚਾਹ ਚੂਨਾ, ਤੇਰੇ ਮਾਮਾ ਆਉਂਦਾ ਨਾਲੇ।
ਠੀਕ ਹੈ ਜੀ। ਠੀਕ ਹੈ, ਨਾ ਕੋਈ ਨੀ।
ਆਹੋ ਛੇਤੀ ਕਰ ਮਾੜਾ ਜਿਹਾ, ਆ ਤੋਰੀਆਂ ਰਹਿਣ ਦੀ ਹੁਣ ਉੱਥੇ ਅੰਦਰ ਨਾ ਹੋਰ ਸਬਜ਼ੀ ਬਣਾ ਲਾ, ਕੋਈ ਮਟਰ ਪਨੀਰ ਬਣਾ ਦੀ, ਛੇਤੀ ਕਰਨ ਨਾਲੇ ਮਾੜਾ ਜਿਹਾ।
ਹਾਂਜੀ ਹਾਂਜੀ।
ਆਹੋ।
ਇਹਦਾ ਯਾਰ ਬੜਾ ਵੱਡਾ ਪਿੰਡ ਆ ਹਨਾ ਯਾਰ।
ਧੌਲਾ ਗਾ, ਤੈਨੂੰ ਕਿੰਨੇ ਵਾਰ ਤਾਂ ਦੱਸਿਆ ਮੈਂ। ਪਿੰਡ ਦਾ ਵੱਡਾ ਹੀ ਹੈਗਾ।
ਹੋਰ ਭੂਆ ਤੁਸੀਂ ਐਡੀ ਦੂਰ ਕਿਉਂ ਵਿਆਹੀ ਆ ਯਾਰ?
ਉਹ ਬਸ ਰਿਸ਼ਤੇਦਾਰੀਆਂ 'ਚ ਆਪਣੀ ਇੱਥੇ ਵਿਆਹੀ ਗਈ ਹੁਣ।
ਉਹ ਬੜਾ ਵੱਡਾ ਪਿੰਡ।
ਹਾਂ, ਐਂ ਕਰੀ ਫਿਰਨੀ ਫਿਰਨੀ ਲੈ ਲਈ ਚੰਗਾ ਉੱਤੋਂ ਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ, ਉੱਪਰ ਦੀ ਫਿਰਨੀ ਫਿਰਨੀ ਲੈ ਆਈ।
ਆ ਫਿਰ ਨਹੀਂ ਮੁੜਨੀ ਆ। ਬਸ ਠੀਕ ਹੈ ਠੀਕ ਹੈ।
ਹਾਂ, ਹੌਲੀ ਚਲਾਉਣ ਵਾਲੇ ਵਿੱਚ ਨਾ ਮਾਰੀ ਕਾਹੇ ਦੇ।
ਉਹ ਮਹਾ ਕੋਈ ਨਾ ਟੈਨਸ਼ਨ ਨਾ ਲੈ ਪਾਪਾ ਤੂੰ।
ਹਾਂ, ਦੇਖ ਕੇ ਚੱਲ। ਹੌਲੀ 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 ਚੱਲ, ਹੌਲੀ। ਇੱਧਰ ਲਾ ਦੇ ਸਾਈਡ 'ਚ ਕਰਕੇ। ਬਸ ਆ, ਰੋਕ ਲਾ ਰੋਕ ਲਾ।
ਚੱਲ ਓਏ ਪਾਪਾ।
ਹਾਂ ਜਾ ਆ ਜਾ ਭਾਵਨੇ। ਆ ਦੇਖ ਤੇਰੀ ਭੂਆ ਦਾ ਘਰ, ਹੁਣ ਪਾਇਆ ਨਵਾਂ ਇਹਨਾਂ ਨੇ।
ਅੱਛਾ, ਹੁਣ ਪਾਇਆ ਇਹ?
ਹਾਂ ਹਾਂ ਠੀਕ। ਓ ਗੁਰਦੀਪ ਸਿੰਘ ਘਰੀਆਂ, ਬਹਿ ਜਾ ਬਹਿ ਜਾ। ਇੱਕ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਲੈ ਮੇਰਾ ਭਰਾ ਠੀਕ ਆ ਵੀਰੇ, ਠੀਕ ਆ।
ਹੋਰ ਕੀ ਹਾਲ ਆ ਭੈਣੇ? ਹਾਂ ਠੀਕ ਆ, ਵਧੀਆ ਵਧੀਆ ਵਧੀਆ, ਠੀਕ ਠੀਕ ਆ।
ਆ ਤੂੰ ਦੱਸ ਕਿਵੇਂ ਠੀਕ? ਮੈਂ ਤਾਂ ਕਿਹੜੇ ਵੇਲੇ ਦੀ ਟੀਕੀ ਜਾਂਦੀ ਵੀਰੇ ਤੈਨੂੰ।
ਅੱਛਾ, ਬਸ ਫਿਰ ਇਹਨੂੰ ਹੌਲੀ ਲੈ ਕੇ ਆਇਆ ਮਹਾ, ਟ੍ਰੈਫਿਕ ਵਾਲੀ ਆ ਤੈਨੂੰ ਪਤਾ ਫਿਰ ਹੈ।
ਹੋਰ ਅੱਛਾ, ਲੈ ਆ ਜਵਾਕ ਤਾਂ ਅੱਜ ਕੱਲ ਦੇ ਬਲਾਈ ਤੇਜ਼ ਚਲਾਉਂਦੇ ਆ ਵੀਰਾ।
ਤਾਂ ਹੀ ਤੈਨੂੰ ਮੈਂ ਕਹਿਣਾ ਮਹਾ ਹੌਲੀ ਚਲਾਇਆ ਕਰ ਮਹਾ ਤੂੰ।
ਹਾਂ ਹਾਂ, ਹੋਰ ਸੁਣਾ ਕਿਵੇਂ ਤੂੰ ਕਿਵੇਂ ਲਿੱਸਾ ਜਿਹਾ ਹੋਇਆ ਪਿਆ ਹੈ?
ਲਿੱਸਾ ਬਾਅਦ ਤੈਨੂੰ ਪਤੀ ਆ ਕੰਮਾਂ ਕਾਰਾਂ ਦੇ ਵਿੱਚ ਹੋ ਜਾਂਦਾ ਬੰਦਾ।
ਲੈ ਕੁਛ ਖਾ ਪੀ ਲਿਆ ਕਰ ਦੱਸ।
ਲੈ, ਖਾਣ ਪੀਣ ਨੂੰ ਤਾਂ ਵਾਧੂ ਆ, ਤੈਨੂੰ ਪਤਾ ਆਪਣੇ ਕਿਹੜਾ ਘਾਟਾ ਕਿਸੇ ਚੀਜ਼ ਦਾ ਹੈ।
ਹੈਂ? ਹਾਂ ਹਾਂ ਉਹ ਤਾਂ ਹੈ।
ਰੱਬ ਦੀ।
ਭੂਆ ਪ੍ਰਦੀਪ ਵਰਗੇ।
ਹਾਂ ਮਨਦੀਪ, ਆ ਲੈ ਕੁੜੀ ਨੂੰ ਹਾਕ ਮਾਰਦੀ ਆ, ਕੁੜੇ ਕੁੜੇ ਪਾਣੀ ਲੈ ਕੇ ਆ।
ਹੋਰ ਤੂੰ ਦੱਸ ਬਾਈ, ਬਾਈ ਕਿਵੇਂ ਰਹਿੰਦਾ ਹੈਗਾ?
ਅੱਜ ਕੱਲ ਦੇ ਜਵਾਕ। ਹਾਂ ਠੀਕ ਆ, ਆ ਸੰਧਾਰਾ ਲੱਗਿਆ ਵੈਸੇ ਕੁੜੀ ਕੋਲ ਨੂੰ।
ਅੱਛਾ ਅੱਛਾ,
ਹਾਂ ਆਉਣ ਵਾਲੀ ਹੋਊਗਾ, ਆ ਨੇੜੇ ਹੀ ਲੱਗਿਆ ਹੋਊਗਾ ਹੁਣ ਤਾਂ।
ਚੱਲ ਵਧੀਆ ਵਧੀਆ ਵਧੀਆ।
ਉਹ ਤਾਂ ਕਿਹੜੇ ਵੇਲੇ ਦਾ ਗਿਆ, ਤੜਕੇ ਦਾ ਵੀਰੇ।
ਅੱਛਾ, ਖੇਤੀਬਾੜੀ ਵਧੀਆ ਚੱਲੀ ਜਾਂਦੀ ਹੈ, ਕੰਮ ਧੰਦਾ?
ਹਾਂ ਵਧੀਆ ਚੱਲੀ ਜਾਂਦਾ ਵੀਰੇ ਖੇਤੀਬਾੜੀ ਤਾਂ ਬਸ। ਆ
ਸਤਿ ਸ਼੍ਰੀ ਅਕਾਲ ਜੀ।
ਚਲੋ ਵਧੀਆ।
ਪਾਣੀ ਫੜਾ, ਤੇਰੇ ਮਾਮਾ ਜੀ ਆਏ ਨੀ, ਪਾਣੀ ਫੜਾ।
ਹੋਰ ਕੀ ਹਾਲ ਆ ਗੁੱਡੀ? ਠੀਕ ਹੈ? ਹੋਰ ਠੀਕ ਆ ਭਾਈ?
ਹਾਂਜੀ ਠੀਕ ਹੈ ਮਾਮਾ ਜੀ, ਹੋਰ ਤੁਸੀਂ ਦੱਸੋ, ਘਰੇ ਠੀਕ ਸੀ ਸਾਰੇ?
ਹੋਰ ਵਧੀਆ ਵਧੀਆ ਵਧੀਆ। ਸੱਬਾ ਕਿੱਧਰ ਨੂੰ ਗਿਆ, ਦੀਂਦੀ ਨਹੀਂ ਹੈ ਕਿਤੇ?
ਉਹ ਬਾਹਰ ਹੀ ਗਏ ਹੋਏ ਆ ਜੀ।
ਅੱਛਾ,
ਆ ਠੀਕ ਆ ਠੀਕ ਆ, ਪਾਣੀ ਫੜਾ ਕੇ ਤੇ ਆਹ ਅਹ, ਚਾਹ ਪਾਣੀ ਤਿਆਰ ਕਰਦੇ ਕਰ।
ਪਿਆ ਦੇ ਘੁੱਟ ਪਾਣੀ ਆ, ਕਰ ਲਾ ਤਿਆਰ ਰਸੋਈ ਚ ਸਮਾਨ ਜਾ।
ਹਾਂਜੀ, ਕਰਦੀ ਹਾਂ।
ਹਾਂ, ਕਰਦੇ ਕਰਦੇ।
ਹੋਰ ਭੈਣੇ, ਕੰਮ ਕਾਰ ਕਿਵੇਂ ਚੱਲਦਾ ਫਿਰ?
ਠੀਕ ਹੈ ਵੀਰੇ, ਕੰਮ ਕਾਰ ਤਾਂ ਬਲਾਈ ਸੋਹਣਾ ਹੈਗਾ।
ਓਏ ਆ ਵੀ ਰਿਸ਼ਤੇਦਾਰਾ, ਕਿਵੇਂ ਆ?
ਲੈ ਆ ਆ ਗਿਆ।
ਹੋਰ ਕੀ ਹਾਲ ਆ ਗੁਰਦੀਪ?
ਸਤਿ ਸ਼੍ਰੀ ਅਕਾਲ ਜੀ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹੋਰ
ਵਧੀਆ
ਲੈ ਇੱਥੇ ਬਹਿ ਜਾ ਤੂੰ,
ਠੀਕ ਆ?
ਵਧੀਆ ਵਧੀਆ, ਬਹਿ ਜਾ
ਮੈਂ ਉਧਰਲੇ ਪਾਸੇ ਬਹਿ
ਬਹਿ ਜਾ, ਬਹਿ ਜਾ।
ਬਹਿ ਜਾ ਬਹਿ ਜਾ।
ਆ
ਬਹਿ ਜਾਓ ਜੀ, ਬਹਿ ਜਾਓ।
ਹੋਰ
ਟਾਈਮ ਤੇ ਹੀ ਆ ਗਿਆ ਫਿਰ ਹੈਂ।
ਬਸ ਉਹ ਮੈਂ ਵੀ ਗਿਆ ਸੀ ਕੁੜੀ ਕੋਲ ਯਾਰ, ਦੀਵਾਲੀ ਦਾ ਸੰਧਾਰਾ ਦੇਣ।
ਅੱਛਾ ਅੱਛਾ, ਚੱਲ ਬਸ ਜਾਣਾ ਹੀ ਪੈਂਦਾ।
ਹੋਰ ਉਹ ਫੋਨ ਕਰਤਾ ਉਹਨਾਂ ਨੇ ਅੱਜ, ਮਾਂ ਚੱਲ ਅੱਜ ਵਿਹਲਿਆਂ ਜਾ ਆਈਏ।
ਹੋਰ ਅੱਛਾ,
ਤੁਸੀਂ ਕਿਵੇਂ ਗੇੜਾ ਮਾਰਿਆ?
ਅਸੀਂ ਵੀ ਭੈਣ ਕੋਲੇ ਮਹਾ ਗੇੜਾ ਮਾਰਿਆ ਈਏ,
ਲੈ ਨਾ ਆ ਨਹੀਂ ਸਕਦਾ,
ਅੱਛਾ ਚੱਲ, ਉਹ ਚੱਲ ਵਧੀਆ ਹੋਇਆ।
ਤਿਉਹਾਰ ਦਾ ਦਿਨ ਹੈਗਾ।
ਇਹਨਾਂ ਦੀ ਭੈਣ ਦਾ ਘਰ ਆ ਨਹੀਂ ਸਕਦਾ।
ਹੋਰ
ਨਹੀਂ ਆ ਸਕਦੇ ਆ, ਮੈਂ ਤਾਂ ਐਂ ਪੁੱਛਿਆ ਵੀ
ਸਤਿ ਸ਼੍ਰੀ ਅਕਾਲ ਜੀ।
ਹੋਰ ਪ੍ਰਦੀਪ?
ਰਿਸ਼ਤੇਦਾਰ।
ਹੋਰ ਕੀ ਹਾਲ ਆ ਭਾਣਜਾ?
ਠੀਕ ਹੈ, ਠੀਕ ਹੈ। ਹੋਰ ਮਾਮਾ ਸੈੱਟ ਆ?
ਹੋਰ ਪ੍ਰਦੀਪ, ਠੀਕ ਆ?
ਵਧੀਆ ਵਧੀਆ
ਠੀਕ ਆ।
ਇੱਕ ਮਿੰਟ, ਮੈਂ ਕੁਰਸੀ ਲਿਆਉਣਾ
ਆ ਇੱਧਰ ਤੂੰ ਕੁਰਸੀ ਚੱਕ ਲੈ ਪੁੱਤ,
ਆ ਕੁਰਸੀ ਲਿਆ ਓਏ।
ਲਿਆਉਣਾ ਲਿਆਉਣਾ।
ਹੋਰ
ਆਹੋ ਤੇਰਾ ਮਾਮਾ ਆਇਆ।
ਹੋਰ ਵਧੀਆ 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 ਚੱਲੀ ਜਾਂਦਾ ਬਾਈ, ਮਾਲਕ ਦੀ ਕਿਰਪਾ ਨਾਲ।
ਹੋਰ ਠੀਕ ਆ ਭਾਈ, ਫਸਲ ਬੜੀ ਵਧੀਆ।
ਤੂੰ ਦੱਸ ਆਪਣੇ ਕਿਵੇਂ ਚੱਲਦਾ ਕੰਮ ਕਰ?
ਚੱਲ ਵਧੀਆ। ਹਾਂ ਵਧੀਆ, ਬਸ ਵਧੀਆ, ਟਾਈਮ ਲੰਘੀ ਜਾਂਦਾ।
ਚੱਲ ਵਧੀਆ।
ਕੁੜੀ ਠੀਕ ਸੀ ਆਪਣੀ?
ਹਾਂ ਕੁੜੀ ਠੀਕ ਆ।
ਚੱਲ ਚੁੱਪ ਲੈ,
ਹੋਰ ਖੈਰ ਸੁੱਖਾ ਸਾਰੀ ਕੁੜੀਆਂ ਵੀ ਨਹੀਂ?
ਹਾਂ ਹਾਂ, ਜਮਾ ਚੜ੍ਹਦੀ ਕਲਾ।
ਇੱਥੇ ਬਹਿ ਜਾ, ਦੋ ਦੋ ਕਰ ਲੈ ਬਹਿ ਜਾ।
ਬਹਿ ਜਾ ਭਾਣਜਾ, ਬਹਿ ਜਾ ਬਹਿ ਜਾ।
ਹੋਰ ਮੰਮਾ ਠੀਕ ਹੈ ਘਰੇ ਆਪਣੇ ਸਾਰੇ?
ਵਧੀਆ ਵਧੀਆ, ਤੂੰ ਦੱਸ ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ?
ਆ ਤੂੰ ਬਹਿ ਜਾਂਦਾ ਬਾਈ ਕੋਲ।
ਵਧੀਆ ਵਧੀਆ ਚੱਲਦੀ ਆ, ਉਹ ਚੱਲੀ ਜਾਂਦਾ।
ਚੱਲ ਵਧੀਆ ਵਧੀਆ, ਪੜ੍ਹਿਆ ਕਰ।
ਮਾਮੀ ਵਰਗੇ ਨੂੰ ਵੀ ਲਿਆਉਂਦਾ ਫਿਰ ਨਾਲ।
ਉਹ ਤੈਨੂੰ ਪਤਾ ਫਿਰ ਘਰ-ਬਾਰ ਵੀ ਦੇਖਣਾ ਪੈਂਦਾ।
ਚਲੋ ਘਰੇ ਕੰਮ ਧੰਦਾ ਕਰਦੇ ਹੋਣਗੇ ਨਾ।
ਹੋਰ ਤੈਨੂੰ ਪਤਾ ਫਿਰ ਮੰਮੀ ਥੋੜਾ ਬਿਮਾਰ ਰਹਿੰਦੀ ਹੈਗੀ।
ਝੋਨਾ ਤਾਂ ਨਹੀਂ ਵੱਢੇ ਫਿਰ ਹਾਲੇ?
ਆਹ ਵੱਢਾਂਗੇ, ਦੀਵਾਲੀ ਤੋਂ ਬਾਅਦ ਵੱਢ ਦਾਂਗੇ।
ਠੀਕ ਹੈ, ਠੀਕ ਹੈ।
ਹਾਂ
ਸਾਡੇ ਹੀ ਬਸ ਕਰਦੇ ਹਨਾ ਬਾਪੂ, ਆਪਣੇ ਕਦੋਂ ਵੱਢਣਾ?
ਬਸ ਆਪਣੇ ਵੜ ਦਾਂਗੇ, ਦੀਵਾਲੀ ਤੋਂ ਬਾਅਦ ਹੀ ਆਊ।
ਆ ਬੇਬੇ ਨੂੰ ਦਵਾ ਦਵਾਈ ਦਵਾ ਲਿਆ ਦੁਬਾਰੇ
ਦੀਵਾਲੀ ਤੋਂ ਬਾਅਦ ਹੀ ਵੱਢਣਗੇ। ਹਾਂ
ਹੁਣ ਤਾਂ ਠੀਕ ਆ, ਹੁਣ ਤਾਂ ਠੀਕ ਆ, ਵਧੀਆ।
ਹੈਂ? ਅੱਛਾ, ਫੇਰ ਹੋ ਗਈ ਸੀ ਦੁਬਾਰੇ ਪਹਿਲਾਂ?
ਹਾਂ ਨਾ, ਹੁਣ ਤਾਂ ਠੀਕ ਆ, ਪਹਿਲਾਂ ਨਾਲੋਂ ਫਰਕ ਆ ਬਹੁਤ ਜ਼ਿਆਦਾ।
ਅੱਛਾ, ਤੂੰ ਉੱਥੇ ਹੀ ਲੈ ਜਾਂਦਾ ਪਹਿਲਾਂ ਜਿੱਥੇ ਆਰਾਮ ਆਉਂਦਾ।
ਓਏ ਉੱਥੇ ਹੀ ਲਿਆਂਦੀ ਦਵਾਈ ਹੁਣ ਤਾਂ।
ਬੇਬੇ, ਚਾਹ ਪਾਣੀ ਪਿਆ ਤਾਂ ਮਾਮੇ ਨੂੰ?
ਆ ਲੈਣ ਗਈ ਹੈ, ਆਉਂਦੀ ਹੈ।
ਆ ਲਿਆਉਂਦੇ ਆ।
ਹੋਰ ਪ੍ਰਦੀਪ, ਠੀਕ ਆ?
ਹਾਂ
ਵਧੀਆ ਵਧੀਆ ਬਾਈ, ਵਧੀਆ ਚੱਲਦੇ।
ਕਿਵੇਂ ਚੱਲਦੀ ਹੈ ਪੜ੍ਹਾਈ?
ਮੈਂ ਲਿਆ ਮੈਂ
ਪਾਣੀ ਜਾ ਲਿਆ, ਦੇਖ ਤੂੰ ਯਾਰ।
ਹਾਂ ਲਿਆ ਜੇ ਦੇਖ ਲੈ ਚਾਹ ਪਾਣੀ ਜੇ ਲਿਆ
ਹੋਰ
ਬੈਠੋ, ਤੁਸੀਂ ਕਰੋ ਗੱਲਾਂ ਬਾਤਾਂ।
ਨਾ।
ਹੋਰ ਬਾਈ, ਹੋਰ ਸੁਣਾ ਗੱਲਬਾਤ ਫਿਰ ਕੋਈ ਪਰਿਵਾਰ ਦੀ, ਲਾਣਾ ਬਾਣਾ ਕਿਵੇਂ ਸਾਰਾ?
ਬਸ ਵਧੀਆ, ਤੂੰ ਦੱਸ। ਹਾਂ ਚੜ੍ਹਦੀ ਕਲਾ, ਜਮਾ ਲਾਣਾ ਮਾਣਾ ਓਕੇ ਆ, ਬੈਠਿਆ ਤੇਰੇ ਕੋਲੇ, ਸਾਰੇ ਠੀਕ ਹੈ।
ਚਲੋ ਵਧੀਆ ਵਧੀਆ, ਚਲੋ ਠੀਕ ਆ।
ਹੋਰ ਪਸ਼ੂ ਪਸ਼ੂ ਠੀਕ ਨੇ?
ਹੋਰ ਹਾਂ ਵਧੀਆ, ਨੌ ਵਧੀਆ ਕਰਦੀ ਸੇਵਾ?
ਹਾਂ ਠੀਕ ਹੈ ਭਾਈ, ਸਿਆਣੀ ਆ ਫਿਰ।
ਅੱਛਾ ਵਧੀਆ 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 ਰੱਖਦੀ ਹੈਗੀ।
ਹਾਂ ਵਧੀਆ ਵਧੀਆ।
ਭੈਣੇ ਤੇਰੇ ਨਾਲ ਵਧੀਆ ਰੱਖਦੀ ਆ?
ਬਸ ਵੀਰੇ ਠੀਕ ਹੀ ਆ, ਵਧੀਆ।
ਇਹ ਤਾਂ ਇਹੀ ਕੁਛ ਰਹਿਣਾ।
ਕਿਉਂ, ਬੱਸ ਦਾ ਕੀ ਮਤਲਬ?
ਕੀ ਪੁੱਛਣਾ ਬਾਈ, ਬਸ ਮੁੰਡਾ ਉਦੋਂ ਦੁਖੀ ਰਹਿੰਦਾ ਹੈ, ਤੈਨੂੰ ਪਤਾ ਹੀ ਹੈ ਹੁਣ ਹੈਂ।
ਅੱਛਾ,
ਮੁੰਡੇ ਦਾ ਮਨ ਤਾਂ ਜਮੀ ਬੁਝਿਆ ਰਹਿੰਦਾ, ਕਦੇ ਨਹੀਂ ਮੇਰੇ ਪੁੱਤ ਨੇ ਆਏ ਖੁੱਲ ਕੇ ਕਦੇ ਹੱਸ ਕੇ ਦੇਖਿਆ ਜਮੀ।
ਕੋਈ ਗੱਲ ਤਾਂ ਦੱਸਦਾ ਹੋਊਗਾ ਖੁੱਲ ਕੇ ਉਹ।
ਬਣਾਈ ਜਾਂਦੇ।
ਖੁੱਲ ਕੇ ਕੀ ਦੱਸੇ, ਇਹਦੇ ਕਨੀ ਇਹਦੇ ਮੂੰਹ ਕਨੀ ਦੇਖ ਕੇ ਬਸ ਐਂ ਘਰੇ ਆ ਕੇ ਤਾਂ ਬਸ
ਓਏ ਉਹਨੇ ਕੀ ਦੱਸਣਾ ਯਾਰ, ਉਹ ਆਪਦੇ ਚ ਕਸੂਰ ਨਾ ਕੱਢੋ, ਦੂਜੀ ਕੱਢੀ ਜਾਓ।
ਓਏ ਚੱਲ
ਉਹ ਨਸ਼ੇ ਤੇ ਰਹਿੰਦਾ ਯਾਰ ਉਹ।
ਤੂੰ ਤਾਂ ਕਦੇ ਮੇਰਾ ਬਣੇ ਹੀ ਨਹੀਂ।
ਕੀ ਹੋ ਗਿਆ?
ਉਹ ਆਪਣੇ ਆਪ ਦੀ ਗੱਲ ਕਰਦੇ ਆ।
ਓਏ ਚੱਲ, ਤੁਸੀਂ ਵੀ ਨਾ ਬਾਹਲਾ ਉਹਨੂੰ ਝਿੜਕਿਆ ਕਰੋ, ਵਿਚਾਰੀ ਮਾਂ ਬਾਪ।
ਹੋਰ
ਪਕੌੜੇ ਤਾਂ ਮੈਂ ਕਹਿ ਤਾ ਉਹਨੂੰ ਕੱਢ ਦੂ ਬਥੇਰਾ।
ਫੜ ਹੀ ਲਿਆਉਂ ਮੈਂ ਪਕੌੜੇ ਬੇਬੇ ਘਰੇ ਕਾਹਨੂੰ।
ਵੇ ਚੰਗਾ ਭਲਾ ਬੇਸਣ ਪਿਆ ਕੇ ਕੱਢੀ ਜਾਂਦੀ ਆ ਉਹ, ਉਹੀ ਬੋਲੀ ਨਾ ਹੁਣ, ਜਾ ਭੱਜ।
ਆ ਜਾ, ਆਪਾਂ ਚੱਲੀਏ ਮਾੜਾ ਜਿਹਾ
ਚੱਲ ਚੱਲੀਏ,
ਉਹ ਇਹਨੂੰ ਇੱਧਰ ਨੂੰ ਇੱਥੇ ਬਹਿ
ਤੈਨੂੰ ਪਿੰਡ ਦੇ।
ਜਾਓ ਨਾਲੇ ਪਿੰਡ ਪੁੰਡ ਦੇਖਿਆ ਹੀ, ਚੱਲ
ਅੰਦਰ ਲੈ ਜਾ, ਚੱਲ
ਹਾਏ
ਹਾਂ ਹਾਂ ਹਾਂ, ਆ ਜਾ।
ਅੰਦਰ ਬਹਿ ਜਾਓ,
ਪਤਾ ਲੱਗ ਜੇ ਤੈਨੂੰ ਗਲੀਆਂ ਗੁਲੀਆਂ ਦਾ।
ਲੈ ਬੈਠਨੇ ਅੰਦਰ ਹੀ ਜਾਂਦੇ ਆ। ਆ ਚੱਲ ਵੀਰ ਅੰਦਰ
ਅੰਦਰ ਬਹਿ ਚਲੋ,
ਆ ਜਾ ਆ ਜਾ ਬਾਈ, ਅੰਦਰ ਬਹਿ ਕੇ ਗੱਲਾਂ ਕਰਦੇ ਆਂ।
ਚੱਲੀਏ ਆਪਾਂ।
ਚਲੋ ਅੰਦਰ ਬਹਿ ਜਾਓ। ਹਾਂ ਚਲੋ, ਨਹੀਂ ਮਾਰਿਆ ਹਾਂ ਨਾ ਕੋਈ ਨਾ, ਪਤਾ ਕੀ ਹੈ।
ਤੂੰ ਵੀ ਪੀਣਾ ਕੁਛ ਚਾਹ ਦੀ ਹੁਣ। ਇੰਨਾ ਕੀ ਖਵਾ ਪਿਆ ਤਾ ਤੈਨੂੰ ਤੇਰੀ ਭੈਣ ਨੇ?
ਕਰ ਕੋਈ ਹੀਲਾ ਵਸੀਲਾ ਫਿਰ। ਹੀਲਾ ਦਾ ਆਮਣਾ ਨਹੀਂ ਜਿਹੜਾ ਆਮਣੀ, ਅੱਜ ਉਹਦੇ ਘਰੇ ਫੰਕਸ਼ਨ ਹੈ ਯਾਰ।
ਹਾਂ ਹਾਂ ਹਾਂ, ਉਹਦੇ ਘਰੇ ਕਾਹਦਾ ਫੰਕਸ਼ਨ ਅੱਜ?
ਪਤਾ ਨਹੀਂ, ਮੈਨੂੰ ਲੱਗਦਾ ਉਹਦੇ ਬਾਹਰੋਂ ਬਾਹਰੋਂ ਰਿਸ਼ਤੇਦਾਰ ਆਏ ਨੇ। ਉਧਰ ਚੱਲਾਂਗੇ ਆਪਾਂ ਆਥਣੇ, ਮੈਨੂੰ ਵੀ ਕਹਿ ਕੇ ਗਿਆ ਉਹ।
ਤਾਂ ਬਣ ਫੇਰ ਤਾਂ ਬਣ ਗਈ ਗੱਲ ਹੈ।
ਹਾਂ ਹਾਂ ਚੱਲਾਂਗੇ ਚੱਲਾਂਗੇ ਆਪਾਂ ਆਥਣੇ ਜਾਣਾ ਉੱਧਰ।
ਲੈ ਚੱਲੀ ਕਿਤੇ ਇਕੱਲੇ ਹੀ ਲੰਘ ਜੇ।
ਆ ਬੈਠੇ ਪਤੰਦਰ।
ਨਾ ਨਾ ਮੈਂ ਜਾਣਾ ਆਪਾਂ। ਉਹ ਆ ਗੱਲ ਯਾਦ ਕੀਤਾ ਸੀ।
ਉਹ ਬੱਲੇ ਸੱਬੇ, ਕਿਵੇਂ ਆ ਸੱਬੇ?
ਕਿਵੇਂ ਜੀ ਬਾਈ ਜੀ, ਕੀ ਹਾਲ ਹੈ?
ਠੀਕ ਠਾਕ।
ਸੈੱਟ ਹੋ?
ਹਾਂ,
ਔਰ ਬਾਈ ਤਾਰੇ ਠੀਕ ਹੈ?
ਠੀਕ ਹੋ?
ਵਧੀਆ ਵਧੀਆ।
ਹੋਰ ਕਿੱਧਰ ਕੀ ਕਰਦੇ ਫਿਰਦੇ ਹੋ?
ਹਾਂ, ਉਹ ਯਾਰ ਸਹੁਰੇ ਆਏ ਸੀਗੇ ਅੱਜ, ਸਮਾਨ ਸਮੂਨ ਜਿਹਾ ਲੈ ਕੇ ਸੰਧਾਰਾ,
ਮੈਨੂੰ ਦੱਸ ਕੇ ਹਟਿਆ, ਤਕੜੇ ਆ ਭਾਈ।
ਤੇ ਨਾਲੇ ਤਾਂ ਤੇਰੀ ਭਰਜਾਈ ਨੂੰ ਦੇ ਗਏ ਨੇ ਨੱਤੀਆਂ ਨੁੱਤੀਆਂ, ਤੇ ਮੈਨੂੰ ਵਧੀਆ ਚੈਨੀ ਦੇ ਕੇ ਗਏ ਨੇ।
ਅੱਛਾ
ਮੈਂ ਪਾ ਕੇ ਨਹੀਂ ਆਇਆ ਹੁਣ, ਮੈਂ ਕਿਹਾ ਕਿਤੇ ਛੱਟ ਸੁੱਟ ਨਾ ਆਈਏ,
ਚੱਲ ਆਉਣੇ ਆ ਫਿਰ ਅੱਜ
ਠੀਕ ਹੈ ਗੱਲ।
ਤੇ ਮੈਂ ਕਿਹਾ ਚੱਲਦੇ ਆ ਫਿਰ ਸੱਬੇ ਕੋਲੇ।
ਤੇਰੇ ਕੋਲ ਹੱਥ ਨੇ।
ਹਾਂ ਠੀਕ ਹੈ, ਆਉਣੇ ਆ ਫਿਰ ਤੇਰੇ ਕਿੰਨੇ ਹੱਥ ਨੇ।
ਕੋਈ ਨਾ, ਲੈ ਚਾਹੇ ਜੀ ਮਰਜ਼ੀ ਪਾਰਟੀ ਭੱਜਦੇ ਆ ਤੇਥੋਂ, ਗੱਲ ਕੀ ਕਰਦੇ।
ਉਹ ਤੇਰੇ ਸਹੁਰੇ ਯਾਰ ਬੜੇ ਤਕੜੇ ਹਨ
ਸਹੁਰੇ ਤਕੜੇ ਤਾਂ ਕਰਮਾਂ ਵਾਲੇ ਨੂੰ ਮਿਲਦੇ ਆ। ਸਹੁਰੇ ਤਾਂ ਜਿਹਦੇ ਸਹੁਰੇ ਚੱਜ ਦੇ ਹੋਣ ਤਾਂ ਨਜ਼ਾਰਾ ਲਿਆ ਦਿੰਦੇ ਆ।
ਕੋਈ ਤਾਂ ਨਹੀਂ ਗੱਪ ਮਾਰੀ ਜਾਂਦਾ।
ਊਂ ਕਿਉਂ ਗੱਪ ਮਾਰੀਆਂ ਨਾ, ਘਰੇ ਦੇਖ ਲੈ ਜਾ ਕੇ, ਘਰ ਭਰਿਆ ਪਿਆ।
ਹਾਂ, ਮੈਂ ਤਾਂ ਵੈਸੇ ਪੱਕਣਾ।
ਤੈਨੂੰ ਮੇਰਾ ਤਾਂ ਪਤਾ ਹੀ ਹੈ, ਮੈਂ ਤਾਂ ਕਿੰਨਾ ਕੁ।
ਨਾ। ਮੈਂ ਜਾ ਕੇ ਵੀ ਆਇਆ ਇਹਦੇ ਨਾਲ, ਜਾ ਕੇ ਵੀ ਆਇਆ ਸਹੁਰੇ ਤਕੜੇ ਬਹੁਤ ਆ। ਇੱਕ ਤਾਂ ਉਹ ਸਾਲੇ ਦਾ ਕੈਨੇਡਾ ਹੀ ਆ।
ਅੱਛਾ, ਮੈਂ ਚੜਾਈ ਆ ਬਾਬੇ ਦੀ।
ਹੂੰ
ਦੂਜਾ ਪਿੰਡ ਜਾ ਕੇ ਦੇਖੀ, ਮੱਝਾਂ ਦਾ ਐਡਾ ਫਾਰਮ ਪਾਇਆ ਉਹਨਾਂ ਨੇ।
ਹੂੰ
ਆ ਪਿੱਛੇ ਇਹਦਾ ਰੂ ਦੇ ਕੇ ਉਹੀ ਦੇ ਕੇ ਆਇਆ, ਜਿਹੜੀ ਤੇਰੀ ਭਰਜਾਈ ਤੈਨੂੰ ਦੁੱਧ ਪਿਆਉਂਦੀ ਨਹੀਂ ਕਾੜ ਕੇ, ਉਹ ਉਹਨਾਂ ਦਾ ਦਿੱਤਾ ਹੋਈ ਹੈ ਸਾਰਾ ਕੁਝ।
ਅੱਛਾ ਹਾਂ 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 ਆਪਣੇ ਗੱਲ ਪਤਾ ਕੀ ਆ ਯਾਰ, ਇਹ ਕਿਸਮਤ ਨਾਲ ਹੀ ਮਿਲਦੇ ਆ ਬਾਈ।
ਹੂੰ।
ਇਹ ਤਾਂ ਗੱਲ ਹੈ।
ਹਾਂ, ਸਹੁਰੇ ਕਿਸਮਤ ਵਾਲਿਆਂ ਦੇ, ਕਿਸਮਤ ਵਾਲਿਆਂ ਦੇ ਹੈ।
ਕਿਸੇ ਦੀ ਕਿਸਮਤ ਚ ਕੀ ਲਿਖਿਆ, ਕਿਸੇ ਦੀ ਕੀ, ਇਸ ਗੱਲੋਂ ਬਸ ਪ੍ਰਮਾਤਮਾ ਦੇ ਹੱਥ ਹੀ ਆ ਸਾਰਾ ਕੁਝ।
ਹਾਂ, ਸਹੁਰਿਆਂ ਦਾ ਤਕੜਾ ਹੋਣਾ ਪ੍ਰਮਾਤਮਾ ਦਾ ਹੱਥ ਹੈ।
ਹੂੰ ਇਹ ਫਿਰ ਸਹੁਰੇ ਯਾਰ ਬਾਈ ਪੜਗਾਹ ਵੀ ਲਾਉਂਦੇ ਆ ਬੰਦੇ ਨੂੰ ਹਨਾ।
ਲੈ ਸਹੁਰਿਆਂ ਨੇ ਤਾਂ ਨਜ਼ਾਰਾ ਹੀ ਲਿਆ ਦੇਣਾ, ਸਹੁਰੇ ਹੀ ਲਿਆ ਕੇ ਦਿੰਦੇ ਆ ਨਜ਼ਾਰਾ ਤਾਂ, ਜਦੋਂ ਆਉਂਦੀ ਹੈ ਗੱਡੀ ਸੂਕ ਦੀ।
ਐ ਹੁਣ ਐਤਕੀ ਜਿਹੜੀ ਤੇਰੀ ਦੀਵਾਲੀ ਆ ਪੂਰੀ ਸਿਰਾ ਹੋਊ ਨਾ,
ਹਾਂ, ਜਮਾਂ ਇੱਕ ਨੰਬਰ, ਕੋਈ ਚੀਜ਼ ਦੀ ਘਾਟ ਨਹੀਂ।
ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਹਨਾ।
ਮੈਂ ਤਾਂ ਯਾਰ ਸਭੇ ਸਾਰਾ ਕੁਝ ਮੈਨੂੰ ਤਾਂ ਸਹੁਰੇ ਦੇ ਕੇ ਜਾਂਦੇ ਨੇ ਯਾਰ, ਉਹਨਾਂ ਨੇ ਤਾਂ ਮੈਨੂੰ ਐਡਾ ਕਰਤਾ, ਇਹ ਸਮਝ ਲੈ।
ਆਪਦਾ ਨਹੀਂ ਕਰਦਾ ਕਰਦਾ ਧਰਦਾ ਕੁਛ।
ਮੈਂ ਤਾਂ ਕੰਜੂਸ, ਮੈਂ ਤਾਂ ਕੰਜੂਸ ਜਿਹਾ ਬੰਦਾ ਸੀ, ਤੈਨੂੰ ਪਤਾ ਤਾਂ ਹੈਗਾ ਮੇਰਾ। ਕੀ ਟੀਵੀ, ਫਰਿੱਜ, ਲਾਟਰਾ ਪਾਟਰਾ ਸਭ ਕੁਝ, ਗਹਿਣਾ ਗੱਟਾ ਸਭ ਸਹੁਰਿਆਂ ਦਾ,
ਸਭ ਸਹੁਰਿਆਂ ਦੇ ਹਨਾ।
ਸਹੁਰਿਆਂ ਤੋਂ ਹੀ ਮੰਗੀ ਜਾਂਦਾ ਫਿਰ ਤੂੰ।
ਸਹੁਰਿਆਂ ਦਾ। ਨਾ ਮੰਗਦਾ ਕਿਉਂ, ਆਪ ਦੇ ਕੇ ਜਾਂਦੇ ਆ।
ਹੋਰ ਕੀ।
ਸਹੁਰਿਆਂ ਦਾ ਮੰਗ ਕੇ ਲਿਆ ਤਾਂ ਕੀ ਸਵਾਦ ਆਇਆ, ਉਹਦਾ ਆਪ ਦਿੰਦੇ ਆ।
ਹਾਂ, ਫਿਰ
ਕਿਉਂ ਸਭੇ?
ਹਾਂ ਸਹੁਰੇ ਸਹੁਰੇ ਤਾਂ ਭਾਈ ਠੀਕ ਹੈ।
ਹੂੰ, ਹਾਂ ਹਾਂ ਹਾਂ, ਬਸ ਆ ਜਾ ਆ ਜਾ ਆ ਜਾ,
ਚਲੋ ਮਿਲਦੇ ਆ ਫਿਰ ਹੱਥ ਨੇ। ਮੈਂ ਆਉਣਾ ਚੰਗਾ ਤੇਰੇ ਕੰਨੀ ਆ, ਮੇਰੇ ਕੰਨੀ ਧੌਲਾ ਧੌਲੇ ਵਾਲਾ ਵੀ ਉਤਾਰਾ।
ਕੋਈ ਨਾ ਕੋਈ ਨਾ, ਨਾਲ ਆ ਜਾਂ ਚਿੱਤ ਹੀ ਨਹੀਂ ਦਿਖਾਉ ਤੈਨੂੰ ਸਭਿਆ ਸਹੁਰਿਆਂ ਦੇ ਦਿੱਤਾ ਸਮਾਨ, ਤੇਰਾ ਦਿਲ ਖੁਸ਼ ਹੋ ਜੂ।
ਨਾ ਕੋਈ ਗੱਲ ਨਹੀਂ, ਆਵਾਂਗੇ। ਫੋਨ ਵਾਲ ਚੱਕ ਲਈ।
ਮੋਹ ਚੱਕਰੀ ਨਾ ਮੰਨ ਕੋਈ, ਨਾ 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 ਨਾ, ਕੋਈ ਦਿੱਕਤ ਨਹੀਂ।
ਹਾਂ, ਕਿਤੇ ਕਹਿੰਦੇ ਚਾਰਜ ਤੇ ਲੱਗਿਆ ਹੋਇਆ ਸੀ, ਮੈਂ ਤਾਂ ਪਤਾ ਨਹੀਂ ਲੱਗਿਆ।
ਆ ਜਾਓ ਫਿਰ, ਚੱਲ ਠੀਕ ਆ, ਓਕੇ ਬਾਏ।
ਚੰਗਾ ਮਿਲਦੇ ਆ ਫਿਰ ਹੱਥ ਨੇ। ਹਾਂ ਲਾਉਣੇ ਆ ਪੈਗ ਸ਼ੱਗਾ।
ਅੜੀ ਫਿਰ
ਮੈਂ ਵੀ ਜਾਣਾ ਇਹਦੇ ਕੰਨੀ ਜਾਊਂ ਮੈਂ ਹੁਣ ਤਾਂ, ਮੈਂ ਇਹਦੇ ਕੰਨੀ ਜਾਊਂ, ਇਹਦੇ ਕੋਲ ਹੀ ਚੱਲਾਂਗੇ ਆਪਾਂ ਹੱਥ ਨੇ। ਆਥਣ ਤਾਂ ਹੋ ਗਿਆ ਯਾਰ, ਆਪਾਂ ਚੱਲ ਚੱਲੀਏ।
ਚੱਲ।
ਸੱਬੇ ਉਰੇ ਆ ਪੁੱਤ, ਤੇਰਾ ਮਾਮਾ ਆਇਆ, ਆ ਜਾ ਆ ਜਾ।
ਕਿਆ ਵਾ?
ਠੀਕ ਆ ਭਾਣਜਾ, ਤੂੰ ਦੱਸ?
ਠੀਕ ਹੈ।
ਵਧੀਆ ਵਧੀਆ, ਤੂੰ ਦੱਸ, ਠੀਕ ਰਹਿਣਾ?
ਵਧੀਆ।
ਮਾੜਾ ਮਾੜਾ ਸੈੱਟ ਰਿਹਾ ਕਰ, ਐਵੇਂ ਕਮਲਾ ਹੋਇਆ ਫਿਰਦਾ ਰਹਿਣਾ ਸਾਰਾ ਦਿਨ। ਆ ਨਾਲੇ ਦਾੜੀ ਦੂੜੀ ਸੈੱਟ ਕਰਾ ਕੇ ਰੱਖਿਆ ਕਰਨਾ।
ਮੈਂ ਸੱਚੀ ਮੇਰੀ ਤਾਂ ਜ਼ਿੰਦਗੀ ਸੱਚੀ ਹੈ।
ਬਾਇਆ ਪੁੱਤ।
ਬਹਿ ਜਾ ਬਹਿ ਜਾ ਇੱਥੇ, ਆਜਾ ਗੱਲਬਾਤ ਕਰਦੇ ਆ ਕੋਈ।
ਮੈਂ।
ਚੱਲ ਪੈ ਜਾ ਚੰਗਾ। ਇਹ ਲੱਸਣੇ ਦੇ ਉਹੀ ਨਹੀਂ ਹਜੇ।
ਲੈ ਲੱਛਣਾਂ ਨੂੰ ਕੀ ਹੋਇਆ ਵੀਰੇ? ਆ ਤੂੰ ਦੇਖਦਾ ਤਾਂ ਹੈਗਾ, ਆ ਜਿਹੜੀ ਘਰ ਚ ਆਈ ਵੀ ਹੈ।
ਅੱਛਾ।
ਹਾਂ ਬਸ ਉਹਦੇ ਕਰਕੇ ਤੈਨੂੰ ਕੀ ਦੱਸਾਂ ਬਾਈ ਤੈਨੂੰ।
ਉਹ ਉਹ ਨਹੀਂ ਨਹੀਂ ਕੁੜੀਏ, ਤੂੰ ਵੀ ਬਾਹਲਾ ਉਲਟਾ ਫੁਲਟਾ ਬੋਲਦੀ ਹੈਗੀ। ਇਹਨੇ ਵਿਚਾਰੀ ਨੇ ਕੀ ਕਹਿਤਾ ਹੁਣ?
ਲੈ ਵੀਰਾ ਤੈਨੂੰ ਕੀ ਪਤਾ, ਆ ਮੈਂ ਘਰ ਚ ਰਹਿੰਦੀ ਹਾਂ, ਮੈਂ ਕੱਟਦੀ ਆ। ਹੈਂ
ਓਏ ਚੱਲ ਹੁਣ ਤਾਂ ਇਹਨੇ ਕਹਿਤਾ, ਵਿਆਹ ਤੋਂ ਬਾਅਦ ਪਹਿਲਾਂ ਤਾਂ ਨਹੀਂ ਇਹਨੇ ਕਿਹਾ ਸੀਗਾ, ਉਦੋਂ ਵੀ ਇਹਦੇ ਲੱਛਣ ਇਹੀ ਸੀਗੇ। ਜੇ ਇਹਦੇ ਲੱਛਣ ਚੰਗੇ ਹੁੰਦੇ ਤਾਂ ਅੱਜ ਨੂੰ ਪੰਜ ਪੰਜ ਸੱਤ ਸਾਲ ਪਹਿਲਾਂ ਵਿਆਹ ਹੋਇਆ ਹੁੰਦਾ ਇਹਦਾ।
ਲੈ ਤੂੰ ਤਾਂ ਵੀਰਾ ਐਵੇਂ ਹੀ ਕਰੀ ਜਾਂਦਾ।
ਓਏ ਨਹੀਂ,
ਦੱਸਣਾ ਨੂੰ ਇਹਦੇ ਨਾਲ ਕੀ ਹੋਇਆਗਾ? ਆਹ ਦੇ ਸਿੱਧਾ ਮੂੰਹ ਤਾਂ ਰੱਖਦੀ ਨੀ, ਜਦੋਂ ਦੇਖ ਰੋਂਦੀ ਦੀ ਰੋਂਦੀ, ਜਦੋਂ ਦੇਖ। ਜੇ ਮੈਨੂੰ ਐਂ ਦੱਸ ਬਾਈ, ਜਦੋਂ ਬੰਦੇ ਨੂੰ ਆਉਂਦੇ ਨੂੰ ਪਾਣੀ ਦੇ ਗਲਾਸ ਨਹੀਂ ਦੇਣਾ, ਘੁੱਟ ਚਾਹ ਨਹੀਂ ਦੇਣੀ ਆਏ ਨੂੰ, ਤੇ ਫਿਰ ਬੰਦਾ ਕੀ ਕਰੇ?
ਉਹ ਨਹੀਂ ਕੁੜੀਏ, ਤੂੰ ਵੀ ਬੜਾ ਉਹ ਕਰਦੀ ਹੈਗੀ।
ਲੈ ਮੈਂ ਕਿੱਥੇ ਕਰਦੀ ਆ ਬਾਈ, ਤੈਨੂੰ ਨੀ ਪਤਾ।
ਤੂੰ ਮਾੜਾ ਮੋਟਾ ਇਹਨੂੰ ਸਮਝਾਇਆ ਕਰ ਮੁੰਡੇ ਨੂੰ, ਗਲਤ ਰਸਤੇ ਤੁਰ ਗਿਆ। ਉਹ ਤਾਂ ਬਗਾਨੀ ਧੀ ਹੈ ਜਿਹੜੀ ਇਹਦੇ ਨਾਲ ਕੱਟੀ ਜਾਂਦੀ ਆ। ਕੋਈ ਆ ਜਾਂਦੀ ਅਤਰੀ, ਇਹਦੇ ਗਲ ਗੁੱਠਾ ਦੇ ਕੇ ਰੱਖਦੀ ਇਹਨੂੰ।
ਲੈ ਮੈਂ ਤਾਂ ਬਾਈ ਇਹਨੂੰ ਸਮਝਾਉਂਦੀ ਆ ਬਥੇਰਾ, ਇਹ ਤਾਂ ਕਿਤੇ ਇਹ ਤਾਂ ਕਿਤੇ ਕਿਤੇ ਪੀ ਹੁੰਦਾ, ਜਿੱਦੇ ਕਿਤੇ ਲੜ ਪੈਂਦੀ ਹੈ ਮਾੜਾ ਮੋਟਾ ਉਹਦੇ।
ਓਏ ਮੈਂ ਤਾਂ ਤੇਰੇ ਕੋਲ ਪਹਿਲਾਂ ਦੋ ਤਿੰਨ ਵਾਰੀ ਆਇਆ, ਇਹਦੀ ਆਹੀ ਲੱਛਣ ਪਹਿਲਾਂ ਸੀ, ਆਹੀ ਹੁਣ ਨੇ। ਮੇਰੇ ਕੋਲੇ ਆਉਂਦਾ ਉਦੋਂ ਕਿਹੜਾ ਸੋਫੀ ਹੁੰਦਾ, ਇਹ ਡਿੱਗਦਾ ਆਉਂਦਾ ਹੁੰਦਾ ਇਹ।
ਫਿਰ ਤੈਨੂੰ ਮੈਂ ਦੱਸ ਤਾਂ ਦਿੱਤਾ, ਰੌਲਾ ਤਾਂ ਇਸੇ ਚੀਜ਼ ਦਾ ਹੀ ਆ ਬਸ।
ਅੱਛ-
ਹੁਣ ਚਾਹ ਦੀ ਘੁੱਟ ਪੀ ਲੈ, ਲੈ ਹੁਣ ਕੱਲੀ ਚਾਹ ਬਣਾ ਕੇ ਤੁਰ ਗਈ ਨਾ, ਆਹ ਦੇਖ ਲਾ।
ਉਹ ਚੱਲ ਕੋਈ ਨਾ, ਫੇਰ ਕੀ ਹੋ ਗਿਆ, ਚਾਹ ਫੜਾ ਦੀ।
ਨਾਲੇ ਮੈਂ ਕਿਹਾ ਸੀ ਕਿ ਨਾਲ ਉਹ ਸਮਾਨ ਕੱਢਿਆ ਵੀਰੇ।
ਬਾਈ ਕਿੱਧਰ ਨੂੰ ਵਗ ਗਿਆ?
ਆਉਂਦਾ ਹੋਊਗਾ ਉਹ ਵੀ ਉਧਰ ਪਸ਼ੂਆਂ ਕੰਨੀ ਵੜ ਗਿਆ ਜਾ ਕੇ, ਪਤਾ ਨੀ ਕਿੱਧਰ।
ਲੈ ਪੀ ਲੈ ਚਾਹ, ਕੋਈ ਨਾ।
ਹੋਰ ਕੀ, ਚਾਹ ਕਾਹਨੂੰ ਕੱਲੀ ਪੀਣੇ, ਖੜ ਜਾ ਵੀਰੇ, ਆ ਜਾਂਦਾ ਸਮਾਨ।
ਆ ਭਾਬੀ ਪਾ ਲਿਆ ਸਮਾਨ, ਪਾ ਲਿਆ।
ਬਾਈ ਮੈਂ
ਕੀ ਹੋ ਗਿਆ ਮਾਮਾ?
ਕੁਛ ਨਹੀਂ ਹੋਇਆ।
ਬਹਿ ਜਾ ਬਣ ਜਾ, ਬਹਿ ਜਾ ਬਹਿ ਜਾ।
ਬਹਿ ਗਏ।
ਹੋਣਾ ਕੀ ਹੈਗਾ
ਬਾ ਉਹੀ ਗੱਲਾਂ ਕਰਦੇ ਹੋਣਗੇ ਹਨਾ ਭਾਬ।
ਹਾਂ ਬਸ ਉਹੀ ਮੱਥਾ ਮਾਰੀ ਜਾਣੇ ਇਹਦੇ ਨਾਲ।
ਉਹ ਬਥੇਰਾ ਸਮਝਾਉਣਾ ਮਾਮਾ ਮੈਂ ਮੇਰੀ, ਫਿਰ ਵੀ ਚੱਲ ਮੇਰੀ ਗੱਲ ਹੀ ਨਹੀਂ ਸੁਣਦੇ ਇਹ ਘਰ ਦੇ, ਪਤਾ ਨਹੀਂ ਕੀ ਗੱਲ ਆ। ਉਹ ਬਸ ਉਹਦੀ ਵੱਡੇ ਦੀ ਗੱਲ ਸੁਣੀ ਜਾਂਦੇ ਰਹਿੰਦੇ ਆ।
ਮੈਂ ਤੂੰ
ਉਹਨੂੰ ਜਮਾ ਨਹੀਂ ਟੋਕਦੇ ਮਾਮਾ, ਜੇ ਕੋਈ ਪੁੱਠਾ ਕੰਮ ਕਰਦਾ ਤੈਨੂੰ ਉਹਨਾਂ ਨੇ ਸਿੱਧਾ ਕਰਿਆ।
ਮੈਂ ਤਾਂ ਭੈਣੇ ਤੈਨੂੰ ਪਹਿਲਾਂ ਕਿਹਾ, ਉਹੀ ਦਰਵੇਸ਼ਣੀ ਹੈ ਜਿਹੜੀ ਕੱਟੀ ਜਾਂਦੀ ਹੈਗੀ।
ਹਾਂ, ਜੇ ਕੋਈ ਹੋਰ ਹੁੰਦੀ ਛੱਡ ਜਾਂਦੀ।
ਹਾਂ।
ਬਾਈ, ਹੈ ਤਾਂ ਮੇਰੇ ਪੁੱਤ ਵੀ ਦਰਵੇਸ਼ ਆ ਹੈ, ਉਹ ਕਿਹੜਾ
ਲੈ
ਓਏ ਉਹ ਕਾਲਾ ਦਰਵੇਸ਼ ਆ, ਉਹ ਡੱਕਿਆ ਦਾ ਫਿਰਦਾ
ਕਹਿੰਦਾ
ਉਹਨੂੰ ਨੀ ਕਹਿੰਦੀ, ਉਹਨੂੰ ਨੀ ਕਹਿੰਦੀ, ਜਿੰਨਾ ਮਰਜ਼ੀ ਮੈਂ ਇਸ ਮੂਹਰੇ ਪੀਣ ਜ਼ਿਆਦਾ ਕੋਈ ਫਾਇਦਾ ਨਹੀਂ।
ਰਹਿੰਦਾ, ਡੱਕਿਆ ਦਾ ਫਿਰਦਾ ਰਹਿੰਦਾ। ਹਾਂ,
ਉਹ ਗੱਲ ਆ,
ਡੱਕਿਆ ਫਿਰਦਾ, ਹੁਣ ਕੀ ਕਰੇ, ਉਹ ਇਹਦਾ ਕਰਕੇ ਪੀਂਦਾ।
ਤੂੰ ਕੁਛ ਮਰਜ਼ੀ ਕਹੀ ਚੱਲ, ਪਰ ਜਿਹੜੀ ਗੱਲ ਗਲਤ ਆ ਤਾਂ ਭੈਣੇ ਗਲਤ ਆ ਗਈ।
ਹਾਂ ਗਲਤ ਤਾਂ ਕਿਸੇ ਨੇ ਦਿੱਤਾ ਕਿਸੇ ਨੂੰ ਹੁੰਦਾ ਨੇ, ਫਿਰ ਮੈਂ ਤਾਂ ਹੋਰ ਸੁਣਦਾ ਬਾਈ।
ਓਏ ਯਾਰ ਤੈਨੂੰ ਆ ਕੁੜੀ ਦਿੱਤੀ ਇਹਨੇ ਫੁੱਲਾਂ ਵਰਗੀ, ਹੋਰ ਤੈਨੂੰ ਅਗਲਾ ਕੀ ਦੇ ਦੇ?
ਹਾਂ ਫੁੱਲਾਂ ਵਾਲੀ ਕੁੜੀ ਦੇ ਦੇ ਆ, ਲੋਕ ਘਰ ਭਰ ਦਿੰਦੇ ਆ।
ਇਹ ਤਾਂ ਇਹ ਤਾਂ ਦਾਜ ਭਾਲਦੇ ਨੇ
ਮੇਰੇ ਕੋਠੀ ਏਡੀ ਪਾਈ ਸੀ, ਕਾਹਦੇ ਖਾਤਰ ਪਾਈ ਸੀ?
ਓਏ ਤੇਰਾ ਦਾਜ ਨਾਲ ਘਰ ਭਰ ਦਿੰਦੇ, ਕੱਲ ਨੂੰ ਕਮਲੀ ਬੋਲੀ ਮਿਲ ਜਾਂਦੀ ਫੇਰ ਤੇ ਫਿਰਦੀ ਰਹਿੰਦੀ ਪਿੱਛੇ ਪਿੱਛੇ ਉਹਦੇ ਗਲੀਆਂ 'ਚ ਤੂੰ।
ਕੰਮ ਦੀ ਗੋਲੀ ਕਰ ਜਾਂਦੀ
ਮਾਮਾ।
ਕਿਉਂ ਮੇਰੇ ਪੁੱਤ ਚ ਕਾ ਜਾ ਕੋਈ।
ਲੈ ਮੇਰਾ ਮੇਰੇ ਦੋ ਮੇਰੇ ਦੋ ਮੇਰੇ ਦੋਸਤ
ਤਾਂ ਹੈ ਚੰਗਾ ਗੁਣ ਕੀ ਹੈ ਤੇਰੇ ਪੁੱਤ ਦੇ ਵਿੱਚ, ਇਹ ਵੀ ਦੱਸ ਦੇ ਤੂੰ।
ਚੰਗਾ ਗੁਣ ਕੀ ਹੈ ਤੇਰੇ ਪੁੱਤ ਦੇ ਵਿੱਚ, ਉਹ ਵੀ ਦੱਸ ਦੇ ਮੈਨੂੰ।
ਸਹੀ ਗੱਲ ਆ। ਖਾਨੇ 'ਚ ਨਹੀਂ ਪੈਂਦੀ ਮਾਮਾ, ਜਿੰਨਾ ਮਰਜ਼ੀ ਮੱਥਾ ਮਾਰ ਲਾ।
ਚੱਲ ਬਾਕੀ ਤੇਰੀ ਸਮ ਤੇਰੇ ਆਪਦੀ ਤੇ ਨਿਰਭਰ ਕਰਦਾ, ਤੂੰ ਗੱਲ ਸਮਝਣੀ ਕਿ ਨਹੀਂ ਸਮਝਣੀ, ਪਰ ਜਿਹੜੀ ਗੱਲ ਗਲਤ ਆ ਤਾਂ ਗਲਤ ਆ ਬਾਈ। ਮੈਂ ਤੈਨੂੰ ਸਿੱਧੀ ਗੱਲ ਕਹਿਣਾ, ਅੱਜ ਵੀ ਕਹਿਣਾ, ਕੱਲ ਨੂੰ ਗੱਲਬਾਤ ਹੋ ਗਈ, ਕੱਲ ਨੂੰ ਤੂੰ ਮੇਰੇ ਕੋਲੇ ਆ ਕੇ ਰੋਣਾ ਵੀ ਵੀਰੇ ਆਹ ਗੱਲ ਐ ਹੋ ਗਈ।
ਹੂੰ।
ਹੁਣ ਤੂੰ ਆਪਦਾ ਆਪ ਦੇਖ ਲੈ, ਘਰ ਵਸਾਉਣਾ ਕਿ ਕਿਵੇਂ ਕਰਨਾ ਗਾ। ਜਿਹੜੇ ਲੱਛਣਾਂ ਤੇ ਇਹੀ ਚੱਲਦਾ, ਮੈਨੂੰ ਨਹੀਂ ਲੱਗਦਾ ਇਹਦਾ ਘਰ ਵਸ ਜੂਗਾ।
ਸਹੀ ਗੱਲ ਆ।
ਦੋ ਦਿਨ ਦੇਖੋ, ਚਾਰ ਦਿਨ ਦੇਖੋ, ਮਹੀਨਾ ਦੇਖ ਲੂਗੀ, ਕਿੰਨਾ ਟਾਈਮ ਦੇਖੋ ਬਗਾਨੀ ਅਗਲੀ।
ਇਹ ਤਾਂ ਸਮਝਦੇ ਨਹੀਂ ਮਾਮਾ,
ਕੱਲ ਨੂੰ ਕੀ ਕਰੇਂਗੀ ਫਿਰ ਤੂੰ?
ਇਹ ਨਹੀਂ ਸਮਝਦੇ।
ਆਏ ਤਾਂ ਭਾਈ ਊਈਂ ਨਹੀਂ ਪੀਂਦਾ, ਕਿਤੇ ਕਿਤੇ ਪੀ ਲੈਂਦਾ, ਜਦੋਂ ਇਹ ਹਟਦੀ ਨਹੀਂ, ਜਦੋਂ ਲੜ ਪੈਂਦੀ ਉਹ ਤਾਂ ਪੀਂਦਾ।
ਭੈਣੇ ਤੂੰ ਜਿੰਨਾ ਮਰਜ਼ੀ ਪਰਦੇ ਢੱਕੀ ਚੱਲੇ, ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ।
ਹੂੰ।
ਹੈ
ਦੇਖ ਲਾ ਬੇਬੇ, ਹੁਣ ਤਾਂ ਮਾਮੇ ਨੇ ਵੀ ਕਹਤਾ।
ਉਹ ਤਾਂ ਮੈਂ ਕੀ ਕਹਿਣੀ ਆ, ਹੈਂ? ਤੈਨੂੰ ਤਾਂ ਮੈਂ ਹੀ ਬੁਰੀ ਲੱਗਦੀ ਆ ਸੁਣ ਤਾਂ ਸਾਰਿਆਂ ਨੂੰ।
ਲੈ।
ਉਹ ਬੁਰਾ ਨਹੀਂ ਭਾਈ ਤੂੰ।
ਇਹ ਤਾਂ ਇਹ ਮਾਮੇ ਤਾਂ ਤੈਨੂੰ ਤਾਂ ਮੈਂ ਹੀ ਬੁਰੀ ਲੱਗਦੀ, ਤਾਂ ਐਂ ਕਹਿ ਜਾਂਦੀ ਹੈ ਬਾਅਦ ਚੋਂ ਫਿਰ।
ਹੋਰ ਫਿਰ
ਨਾ, ਗਲਤ ਗੱਲ ਆ, ਗਲਤ ਗੱਲ ਹੈ।
ਆਪਾਂ ਗਲਤ ਗੱਲ ਕਰਦੇ ਹਾਂ ਜੀ।
ਉਹਦਾ ਉਹਦਾ ਲੱਛਣ ਹੀ ਨਹੀਂ ਸਹੀ ਹੈਗੇ ਨਾ ਤਾਂ ਕੋਈ ਕੰਮਕਾਰ ਕਰੇ ਉਹ ਵਧੀਆ, ਖਾਦ ਪੱਕੀਆਂ ਪਕਾਈਆਂ ਮਿਲ ਜਾਂਦੇ ਨੇ, ਸਾਫ ਸੁਥਰਾ ਕੱਪੜਾ ਮਿਲ ਜਾਂਦਾ, ਉਹਨੂੰ ਹੋਰ ਕੀ ਚਾਹੀਦਾ ਉਹਨੂੰ?
ਉਹੀ ਤਾਂ ਗੱਲ ਆ।
ਅੰਦੋ
ਤੇਰੀ ਨਹੀਂ ਸੇ ਮੇਰੀ ਗੱਲ, ਜੇ ਤੇਰੀ ਨਹੀਂ ਸੇਵਾ ਪਾਣੀ ਕਰਦੀ ਤਾਂ ਦੱਸ ਮੈਨੂੰ ਵੀ ਭਾਈ ਵੇ ਵੀਰੇ ਮਿੰਟਾਂ ਨਾਲ ਰੋਟੀ ਫੜਾਵੇ ਨਾ ਚਾਹ ਪਾਣੀ ਪੁੱਛੇ, ਤੈਨੂੰ ਪ੍ਰੈਸ ਕੱਪੜੇ ਕਰਾਏ ਮਿਲ ਜਾਂਦੇ ਨੇ, ਹਰੇਕ ਚੀਜ਼ ਤੈਨੂੰ ਮਿਲਦੀ ਆ ਬਣੀ ਬਣਾਈ।
ਸੇਵਾ ਤਾਂ ਹੁਣ ਮੈਂ ਨਾਲ ਕਰਾਉਣਾ, ਹਜੇ ਮੇਰੇ ਚੱਲਦੀਆਂ ਨੇ।
ਮੈਂ ਤੇਰਾ ਮੈਂ ਮੇਰਾ ਮੇਰਾ ਦੋ ਦੋਸਤ ਆ ਮਾਮਾ ਮੇਰਾ, ਉਹਦਾ ਵਿਆਹ ਹੋਇਆ ਹੁਣ ਤਾਇਆ ਤਾਇਆ, ਇਹਨੇ ਤਕੜੇ ਘਰੋਂ ਆਈ ਹੈ ਨਾ ਕੁੜੀ, ਇੰਨਾ ਦਾਜ ਦਿੱਤਾ ਉਹਨਾਂ ਨੇ, ਤੇ ਕੁੜੀ ਪਤਾ ਕਿੰਨੀ ਚਲਾਕ ਆ, ਉਹ ਮਾਰੇ ਹਾਂ, ਬਾਹਰੇ ਕੱਢੇ ਹੋਏ ਆ।
ਤੂੰ ਨਾ ਕਰਿਆ ਕਰ, ਤੈਨੂੰ ਆਪੇ ਬੈਠੇ ਨੂੰ ਦੂ ਸਾਰਾ ਕੁਝ ਉਹ। ਹਾਂ ਹਾਂ, ਉਹੀ ਇਹਦੇ ਦਿਮਾਗ ਵਿੱਚ ਮੈਂ ਪਾਉਣਾ ਗੱਲ।
ਉਹੀ ਤਾਂ ਗੱਲ ਕਹਿਣਾ ਮੈਂ, ਉਹ ਸਮਝਦੀ ਨਹੀਂ ਮੇਰੀ ਮਾਂ।
ਇਹ ਦਾਜ ਨਾ ਭੈਣੇ ਘਰ ਭਰੀ ਦੇ ਨੇ, ਪਰਿਵਾਰ ਨਹੀਂ ਵਸਦੇ ਹੈਗੇ। ਤੈਨੂੰ ਸਿੱਧੀ ਗੱਲ ਦੱਸਾਂ ਮੈਂ, ਦਾਜ ਨਾਲ ਕੀ ਕਰ ਲੇਗੀ ਤੂੰ?
ਹਾਂ,
ਆ ਬੈਠਾ ਰਹੂ ਤੇਰੇ ਸਰਾਣੇ ਕੱਲ ਨੂੰ ਤੇਰੇ ਗੁੱਸੜ ਦੇ ਵਿੱਚ ਲਾ ਕੇ ਪਕਾ ਪਕਾ ਕੇ ਖਵਾ ਦੇਂਗੀ ਤੂੰ ਕੱਲ ਨੂੰ ਰੋਟੀਆਂ ਤੂੰ?
ਉਹੀ ਤਾਂ ਗੱਲ ਆ। ਚੱਲ ਕੋਈ ਨਾ ਬੇਬੇ, ਤੂੰ ਐਂ ਕਰੋ, ਵਿਚਾਰੀ ਔਖੀ ਹੋ ਜਾਂਦੀ ਇਕੱਲੀ, ਜਾ ਉਹਦੇ ਨਾਲ ਪਾ ਲੈ ਸਮਾਨ ਬਾਗ ਜਾ।
ਚੱਲ ਕੋਈ ਕੋਈ ਨਾ, ਐਵੇਂ ਬੜਾ ਦਿਮਾਗ ਨਾ ਖਰਾਬ ਕਰਿਆ ਕਰ, ਸਹੀ ਗੱਲ ਨੂੰ ਸਹੀ ਕਿਹਾ ਕਰ।
ਜਾ ਬਾਗ ਜਾ, ਉਹਦੇ ਨਾਲ ਪਵਾ ਲਿਆ ਖਾਣ ਨੂੰ। ਉਹ ਮੈਂ ਸਮੋਸੇ ਜਿਹੇ ਫੜ ਲਿਆ ਸੀਗਾ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ ਹੁਣ।
ਭਾਣ ਜੇ ਆਪਾਂ ਆਪਦੇ ਕਰਕੇ ਹੀ ਸਮਝਾਉਂਦੇ ਹੈਗੇ ਵੀ ਕੱਲ ਨੂੰ ਕੀ ਫਾਇਦਾ, ਘਰ ਖਰਾਬ ਹੋ ਜਾਊਗਾ।
ਓਏ ਉਹੀ ਤਾਂ ਗੱਲ ਆ ਮਾਮਾ, ਇਹ ਨਹੀਂ ਸਮਝਦੇ।
ਹੋਰ ਦੱਸ ਫਿਰ ਤੇਰੀ ਪੜ੍ਹਾਈ ਲਿਖਾਈ ਕਿਵੇਂ ਚੱਲ?
ਪਾਪਾ ਚੱਲੀਏ, ਟਾਈਮ ਹੋ ਗਿਆ, ਬਹੁਤ ਦੂਰ ਜਾਣਾ ਆਪਾਂ ਨੇ। ਚੱਲਦੇ ਚੱਲਦੇ।
ਬਾਈ ਜਾ ਮਾਮਾ, ਬਾਈ ਜਾ, ਹੌਲੇ ਹੁਣ ਤਾਂ ਆਏ ਸੀਗੇ।
ਉਹ ਕਿੱਥੇ ਸਿਰਾ, ਤੈਨੂੰ ਪਤਾ ਫਿਰ ਗਾਹਾਂ ਵੀ ਘਰ ਬਾਰ ਦੇਖਣਾ ਪੈਂਦਾ।
ਮਾਮਾ ਜੀ, ਅੱਜ ਤਾਂ ਰਹਿ ਪੈਂਦੇ ਤੁਸੀਂ।
ਉਹ ਨਹੀਂ ਪੁੱਤ, ਕੋਈ ਨਾ, ਘਰੇ ਤੈਨੂੰ ਪਤਾ ਨਹੀਂ ਕਿਤੇ ਮੁੰਡੇ ਕੀ ਕਰੇ ਵੀ।
ਹੋਰ ਅੱਜ ਰਹਿ।
ਇੱਕ ਦਿਨ ਦਾ ਕੀ ਹੁੰਦਾ ਸੀ?
ਉਹ ਨਹੀਂ ਨਹੀਂ, ਚੱਲ ਮੇਰੀ ਧੀ ਸਿਆਣੀ ਬਣ ਕੇ ਰਹੀ ਚੰਗਾ। ਹੁਣ ਤੂੰ ਜਦੋਂ ਕੋਈ ਕੰਮ ਕਾਰ ਹੁੰਦਾ ਕੋਈ ਮੈਨੂੰ ਫੋਨ ਕਰ ਦਿਆ ਕਰ, ਚੰਗਾ? ਹਾਂ ਠੀਕ ਹੈ, ਸਤਿ ਸ੍ਰੀ ਅਕਾਲ।
ਮਾਰਤੀ ਤਾਂ
ਹਾਂਜੀ ਮੰਮੀ, ਮਾਰੀ ਜਾਂਦੀ।
ਉਹ ਕਿੱਥੇ ਝੋਲਾ ਜਿਹੜਾ ਤੇਰਾ ਮਾਮਾ ਲੈ ਕੇ ਆਇਆ ਸੀਗਾ?
ਉਹ ਤਾਂ ਮੈਂ ਰਸੋਈ 'ਚ ਰੱਖਤਾ ਸੀ।
ਅੱਛਾ ਭਾਈ, ਰਸੋਈ 'ਚ ਪਿਆ ਕੀ ਕਰਦਾ ਉਹ? ਉਹ 'ਚ ਪਾ ਲਾ, ਖਾ ਲਾ, ਭੋਰਾ ਨਾ ਮੈਨੂੰ ਦੇ ਦੇ। ਹੈਂ, ਤੇਰੇ ਤਾਂ ਸੰਧਾਰਾ ਨਹੀਂ ਆਇਆ।
ਲੈ ਮੰਮੀ, ਤੁਸੀਂ ਐਂ ਕਿਉਂ ਕਹਿੰਦੇ ਰਹਿੰਦੇ ਹੋ? ਜੇ ਮੇਰਾ ਕੋਈ ਹੈ ਨੀ ਗਾ ਤਾਂ ਮੰਮੀ ਡੈਡੀ ਹੈ ਨੀ ਗੇ ਤਾਂ ਮੇਰਾ ਕੀ ਕਸੂਰ ਆ? ਤੇ ਸੰਧਾਰਾ ਨਹੀਂ ਆਇਆ ਤੇ ਮੈਂ ਤਾਂ ਤੁਹਾਨੂੰ ਹੀ ਆਪਣੇ ਮੰਮੀ ਡੈਡੀ ਸਮਝਿਆ ਹੁਣ।
ਸਮਝਦੀ ਤਾਂ ਹੈਗੀ ਐ, ਆ ਚਾਚੇ ਤਾਏ ਤਾਂ ਹੁੰਦਾ ਹੀ ਨੇ, ਕੋਈ ਤਾਂ ਹੁੰਦਾ ਹੀ ਐ। ਜੇ ਤੇਰੇ ਮੰਮੀ ਡੈਡੀ ਨਹੀਂ ਹੈਗੇ, ਮੈਂ ਕਦੋਂ ਕਹਿਣੀ ਆ?
ਜਾਂ ਪਾ ਲਾ ਘੁੱਟ ਚਾਹ ਦੀ।
ਕੰਮ ਕਰਦੇ ਸੀ ਭਾਬੀ?
ਹਾਂ, ਮੈਂ ਆਹ ਮਿੱਟੀ ਜਿਹੀ ਹੋਈ ਪਈ ਸੀ, ਮੈਂ ਕਿਹਾ ਚੱਲ ਝਾੜੂ ਜਿਹਾ ਲਾ ਦਿਆਂ ਪ੍ਰਦੀਪ।
ਅੱਛਾ।
ਹਾਂ।
ਮੈਂ ਨਾ ਐਂ ਕਹਿਣਾ ਸੀ ਭਾਬੀ, ਮੈਂ ਨਾ ਉੱਥੇ ਨਾ ਮੰਮੀ ਦੀਆਂ ਗੱਲਾਂ ਸੁਣੀਆਂ ਸੀਗੀਆਂ।
ਹਮ। ਅੱਛਾ।
ਜਦੋਂ ਸਾਨੂੰ ਗੱਲ ਕਰੀ ਜਾਂਦੇ ਸੀਗੇ। ਤੂੰ ਭਾਬੀ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ।
ਨਹੀਂ, ਮੈਂ ਟੈਨਸ਼ਨ ਨਹੀਂ ਲੈਂਦੀ ਗੀ।
ਤੂੰ ਸੋਚਿਆ ਨਾ ਕਰ ਬਾਹਲਾ। ਤੇ ਮੈਂ ਕਹਿਣਾ ਸੀਗਾ, ਆ ਲੈ, ਮੈਂ ਲੈ ਕੇ ਆਇਆ ਤੇਰੇ ਵਾਸਤੇ ਸੰਧਾਰਾ। ਅੱਜ ਤੋਂ ਬਾਅਦ ਤੂੰ ਮੇਰੀ ਭੈਣ ਆ, ਮੈਂ ਤੇਰਾ ਭਰਾ ਆ। ਭਾਬੀ ਐ ਨਾ ਸਮਝੀ ਤੂੰ, ਐਤਕੀ ਤੇ ਤੇਰੀ ਦੀਵਾਲੀ ਬਹੁਤ ਖੁਸ਼ੀਆਂ ਨਾਲ ਹੋਊਗੀ, ਠੀਕ? ਐਤਕੀ ਰੋਣਾ ਨਹੀਂਗਾ ਤੂੰ, ਠੀਕ? ਭਾਬੀ ਮੈਨੂੰ ਵੀ ਨਾ ਇਸ ਗੱਲ ਦਾ ਅਹਿਸਾਸ ਹੋਇਆ ਜਦੋਂ ਮੇਰਾ ਬਾਪੂ ਮੇਰੀ ਭੈਣ ਕੋਲੇ ਜਾਂਦਾ ਹਨਾ, ਜਾਂ ਮੇਰੀ ਮੰਮੀ ਕੋਲੇ ਮੇਰੇ ਮਾਮੇ ਵਰਗੇ ਆਉਂਦੇ ਨੇ ਹਨਾ, ਵੀ ਤੂੰ ਐਂ ਸੋਚਦੀ ਹੋਏਂਗੀ ਵੀ ਮੇਰੇ ਕੋਲ ਨਹੀਂ ਆਇਆ ਕੋਈ। ਅੱਜ ਤੋਂ ਬਾਅਦ ਇਹ ਨਾ ਸੋਚੀ, ਮੈਂ ਤੇਰਾ ਭਰਾ ਗਾ। ਜੇ ਤੈਨੂੰ ਕਿਸੇ ਵੀ ਕੰਮ 'ਚ ਕੋਈ ਵੀ ਲੋੜ ਪੈਂਦੀ ਹੈ ਨਾ, ਤੂੰ ਮੈਨੂੰ ਦੱਸੀ, ਠੀਕ ਹੈ ਮੇਰੀ ਭੈਣ? ਹੁਣ ਰੋਣਾ ਨਹੀਂ ਅੱਜ ਤੋਂ ਬਾਅਦ।
ਤੂੰ ਅੱਜ ਮੈਨੂੰ ਆਪਣਾ ਭਰਾ ਬਣਾ ਕੇ ਮੇਰੇ ਸਾਰੇ ਦੁੱਖ ਦੂਰ ਕਰਤੇ। ਦੀਵਾਲੀ ਮੇਰੀ ਜਿਹੜੀ ਇਹ ਦੀਵਿਆਂ ਦੇ ਨਾਲ ਜਗਾਤੀ ਹੈ।
ਨਾ ਮੇਰੀ ਭੈਣ ਰੋਣਾ।